ਦੋ ਕੁ ਦਿਨ ਰਹਿ ਗਏ ਆਪਣੇ ਕੈਨੇਡਾ ਜਾਣ ਤੇ, ਮੈਂ ਕਿਹਾ ਵੀ ਡਾਕਟਰ ਪਾਲ ਸਿੰਘ ਜੀ ਨੂੰ ਮਿਲ ਕੇ ਆਈਏ। ਬਾਬਾ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ, ਠੀਕ ਆ ਜੀ, ਠੀਕ ਆ।
ਆਹ ਅਸੀਂ ਕਬੂਤਰ ਕਬੂਤਰਾਂ ਦੀ ਵੀਡੀਓ ਬਣਾਉਣੀ ਆ, ਸਾਰੀਆਂ ਗੱਲਾਂ ਕਰਨੀਆਂ, ਮੱਝਾਂ ਗਾਵਾਂ ਦੀਆਂ ਵੀ ਆਪਾਂ ਕਰ ਦੇਣੀਆਂ ਅੱਜ। ਹੋਰ ਕਿਵੇਂ ਹੋ?
ਹਾਂਜੀ ਠੀਕ ਆ, ਠੀਕ ਆ, ਚੜ੍ਹਦੀ ਕਲਾ ਨਾ।
ਚੜ੍ਹਦੀ ਕਲਾ, ਠੀਕ ਠਾਕ? ਅੱਜ ਉੱਥੇ ਬੈਠੀਏ ਤੇ ਆਹ
ਚਲੋ ਜੀ ਚਲੋ, ਕੋਈ ਨਹੀਂ ਬਾਈ, ਚਲੋ। ਇਹ ਬੱਚੇ ਆ ਜੀ ਪੰਜੇ ਸੀਗੇ ਜੀ।
ਪੰਜੇ ਸੀ ਤਾਂ ਵੱਡ ਬਿਠਾਇਆ ਸਜਾ ਕੇ।
ਹਾਂ, ਇਹ ਗਿੱਜ ਜਾਣਗੇ, ਮੈਂ ਕਿਹਾ ਬੁਹਾ ਲਿਆ ਕਰੀਏ, ਘੰਟਾ ਵਿਹਲੇ ਹੁੰਦੇ ਆ, ਇਸ ਵੇਲੇ ਬੁਹਾ ਲਈਦੇ ਆ।
ਹਾਂ ਤੇ ਬਿਲਕੁਲ।
ਹਾਂ ਹਾਂ
ਤੇ ਆਹ ਹੁਣ ਫਿਰ ਕਿਵੇਂ ਆ, ਫਿਰ ਬਾਜ਼ੀਆਂ ਆ ਗਈਆਂ। ਆ ਮੈਂ ਕੁਰਸੀ ਦਿੰਦਾ ਇੱਧਰ ਨੂੰ।
ਹਾਂ ਹਾਂ ਬਾਜੀਆਂ ਆ ਗਈਆਂ ਪਏ ਆ, ਬਦਾਮ ਛਿੱਲੇ ਦੇਣੇ ਯਾਰ ਕਿ ਚਲੋ ਇੱਕ ਥੋੜ੍ਹਾ ਜਿਹਾ ਕੰਮ ਗਲਤ ਹੋ ਗਿਆ।
ਆ ਕੁੱਜੀ ਕੁੱਜੀ ਚ
ਹਾਂ, ਇਹ ਕੁੱਜੀ 'ਚ ਨਹੀਂ ਆ ਪਏ ਆ ਇੱਥੇ ਮੇਰੇ ਲੀੜੇ, ਇਹ ਕੁੱਜੀ 'ਚੋਂ ਭਿਉਂਤੇ ਸੀ ਰਾਤ ਨੂੰ, ਭਿਉਂ ਕੇ ਕੱਢੇ ਸੀਗੇ।
ਆ ਆ ਕੁੱਜੀ ਕਾਹਦੇ ਵਾਸਤੇ ਰੱਖਿਆ ਇਹ? ਅੱਛਾ ਠੀਕ ਆ ਠੀਕ ਆ।
ਹਾਂਜੀ, ਆਹ ਦੇਖੋ ਇਹਦੇ ਵਿੱਚ ਬਦਾਮ ਆ, ਮਗਜ ਆ ਤੇ ਕਾਜੂ ਆ।
ਅੱਛਾ
ਆ ਦੇਖੋ, ਇੱਕ ਇੱਕ ਤਾਂ ਅਗਲਾ ਕਹਿੰਦਾ ਖਣੀ ਉਹੀ ਆ, ਇਹ ਗੱਲਾਂ ਹੀ ਆ।
ਹਾਂ ਗੱਲਾਂ ਹੀ ਆ। ਹਾਂ
ਆ ਦੇਖੋ ਫੜ ਕੇ, ਆ ਵਿੱਚ ਕਾਜੂ ਪਏ ਆ, ਆ ਦੇਖੋ ਆ ਕਾਜੂ ਆ ਸਾਰੇ, ਇਹ ਹੈਗੇ ਮਗਜ।
ਹਾਂ ਬਦਾਮ ਕਾਜੂ ਤੇ ਆ ਕੀ ਆ? ਮਗਜ।
ਹਾਂ,
ਤੇ ਇਹ ਪੌਣੇ ਚ ਰੱਖਣੇ ਪੈਂਦੇ ਆ ਕਿ ਕਿਉਂ?
ਇਹ ਇਹ ਹੁਣ ਸਿਉਂ ਇਹ ਛਿੱਲ ਲਏ ਆ ਤੇ ਹੁਣ ਇਹਨਾਂ ਨੂੰ ਚੀਰ ਕੇ ਬੱਚਿਆਂ ਨੂੰ ਦੇ ਦੇਣੇ ਆ, ਚਾਹੇ ਗਿੱਜਣ ਚਾਹੇ ਨਾ ਗਿੱਜਣ, ਇਹਨਾਂ ਦੇ ਕਰਮ ਇਹਨਾਂ ਨੇ ਖਾ ਜਾਣੇ ਆਪਦੇ।
ਹਾਂ ਅੱਛਾ ਫਰੇਮ ਸਹੀ ਆ ਵੀਰੇ?
ਪਹਿਲੀ ਗੱਲ ਤਾਂ ਗਿੱਜਣ ਗਈ।
ਤੇ ਅੱਛਾ ਫਿਰ ਹੁਣ ਅਸੀਂ ਤਿਆਰੀ ਪੂਰੀ ਬਾਜ਼ੀਆਂ ਦੀ।
ਹਾਂ, ਕੀ ਛੱਡਾਂਗੇ ਦੋ ਤਿੰਨ, ਥੋੜ੍ਹਾ ਜਿਹਾ ਘਰੇ ਗਲਤ ਕੰਮ ਹੋ ਗਿਆ ਕਰਕੇ, ਤੇ ਨਹੀਂ ਤਾਂ ਵੱਧ ਛੱਡਣੀਆਂ ਸੀ।
ਆ ਮਾਤਾ ਜੀ ਦੀ ਡੈਥ ਹੋ ਗਈ ਹੈ ਨਾ।
ਹਾਂ ਹਾਂ, ਡੈਥ ਹੋ ਗਈ ਕਰਕੇ, ਤੇ ਹੁਣ ਦੋ ਕੁ ਛੱਡ ਲਾਂਗੇ, ਜੇ ਬਾਹਲੀਆਂ ਛੱਡਾਂਗੇ ਅਗਲਾ ਕਹਿੰਦਾ ਇਹਨਾਂ ਨੂੰ ਪਤਾ ਹੀ ਨਹੀਂ ਵੀ ਘਰ ਦਾ ਕੀ ਗੱਲ ਹੋ ਗਈ, ਘਰੋਂ ਗੁਜ਼ਰ ਗਈ, ਤੇ ਇਸੇ ਕਰਕੇ ਚੱਲ ਵੀ ਇਹ ਦੋ ਕੁ ਛੱਡ ਲਾਂਗੇ।
ਹਾਂ
ਰਾਂ
ਦੇਖੋ ਗੱਲ ਹੈਗੀ ਉਹ ਮਾੜਾ ਹੋਇਆ ਹਨਾ, ਪਰ ਗੱਲ ਇਹ ਵੀ ਬੰਦੇ ਨੇ ਜਿਉਣਾ ਤਾਂ ਹੈ,
ਮਾੜਾ ਬਾਈ ਜੀ, ਹਾਂ ਜਿਉਣਾ ਤਾਂ ਹੈ, ਸਮਾਂ ਆ ਗਿਆ, ਸਮੇਂ ਨੂੰ ਤਾਂ, ਹਾਂ ਸਮੇਂ ਨੂੰ ਤਾਂ ਕੋਈ ਰੋਕ ਨਹੀਂ ਸਕਦਾ ਜਦੋਂ ਬਸ ਜਦੋਂ ਉਹ, ਹਾਂ ਹਾਂਜੀ
ਸਮਾਂ ਆ ਗਿਆ ਜਦੋਂ ਹਨਾ। ਸਹੀ ਆ, ਉਹ ਬਹੁਤ ਮਾੜਾ ਹੋਇਆ। ਤੇ ਗੱਲ ਇਹ ਵੀ ਤੁਸੀਂ ਚੜ੍ਹਦੀ ਕਲਾ ਚੋਂ ਹਨਾ, ਤੁਹਾਡਾ ਤੁਹਾਡਾ ਹੌਸਲਾ ਬਹੁਤ ਆ।
ਹਾਂ ਆਪਾਂ ਮਹਾਰਾਜ, ਹਾਂਜੀ ਹਾਂਜੀ। ਤੇ
ਤੇ ਗੱਲ ਹੈਗੀ ਏ ਹੁਣ ਕਿਹੜਾ ਮਹੀਨਾ ਚੱਲ ਪਿਆ ਦੇਸੀ ਹਿਸਾਬ ਦੇ ਨਾਲ?
ਮਹੀਨਾ ਹੁਣ ਚੇਤ ਆ।
ਚੇਤ।
ਹਾਂ, ਹੁਣ ਇਹ ਬਸ ਆ ਵਿਸਾਖ ਤੋਂ ਚੱਲ ਪੈਣਾ।
ਤੇ ਹੁਣ ਕਦੋਂ ਮਗੂਗਾ ਕੰਮ ਫਿਰ ਆਪਣਾ? ਵਿਸਾਖ ਤੋਂ।
ਹਾਂ, ਵਿਸਾਖੀ ਤੋਂ ਬਾਜੀਆਂ ਛੁੱਟਣੀਆਂ ਸ਼ੁਰੂ ਹੋ ਜਾਣੀਆਂ।
ਅੱਛਾ ਫਿਰ ਚੱਲ ਪਊ ਕੰਮ।
ਹਾਂ, ਤੇ ਐਰਕੀ ਤਾਂ ਗਰਮੀ ਵੀ ਦੱਸਦੇ ਬਹੁਤ ਜ਼ਿਆਦਾ ਪੈਣੀ ਆ।
ਉਹ ਦੂਸਰਾ ਵਾਲਾ ਕੰਮ ਨਹੀਂ ਹੁੰਦਾ।
ਦੁੱਥਰ ਵਾਲਾ ਨਹੀਂ, ਕਬੂਤਰ ਮਰਿਆ ਕਰਨਗੇ ਦੋ ਤਿੰਨ ਵਜੇ ਨੂੰ, ਪੰਜ ਵਜੇ ਨੂੰ ਕਬੂਤਰ ਮਰਿਆ ਕਰਨਗੇ ਉੱਡੇ ਫਿਰਦੇ, ਇੰਨੀ ਗਰਮੀ ਪੈ ਰਹੀ ਹੈ।
ਅੱਛਾ
ਹਾਂ, ਜਦੋਂ ਹੁਣੇ ਹੀ ਪੈਂਤੀ ਚਾਲੀ ਤੇ ਤੁਰਿਆ ਫਿਰਦਾ, ਤੇ ਕੱਲ੍ਹ ਵੀ ਅੱਜ ਵੀ ਸੀ, ਉਹ ਦੱਸੀ ਜਾਂਦੇ ਨੈਟ ਵਾਲੇ ਵੀ
ਉਹ ਕੱਲ ਕਿੰਨਾ ਵੱਟ ਸੀਗਾ? ਕਿੰਨਾ ਸੀ ਕੱਲ? ਕੱਲ ਪੈਂਤੀ ਡਿਗਰੀ।
ਕੱਲ੍ਹ ਪੈਂਤੀ ਸੀ ਤੇ ਚਾਲੀ ਪੰਤਾਲੀ ਤਾਂ ਜੇਠ ਹਾੜ 'ਚ ਹੁੰਦਾ, ਬਿਆਲੀ ਤਰਤਾਲੀ, ਤੇ ਐਰਕੀ ਤਾਂ ਹੁਣੇ ਹੀ ਪੈਣ ਲੱਗ ਗਿਆ ਇੰਨਾ
ਇਕਤਾਲੀ ਆਪਾਂ ਪੂਰਾ ਟੌਪ ਦਾ ਮੰਨਦੇ ਹੁੰਦੇ ਸੀ
ਮੰਨਦੇ ਸੀ। ਤੇ ਐਰਕੀ ਦੱਸੀ ਜਾਂਦੇ ਆ ਵੀ ਬਹੁਤ ਵੀ ਤੋਂ ਵੱਧ ਗਰਮੀ ਪੈਣੀ ਐਰਕੀ, ਤੇ ਉਹ ਨਹੀਂ ਵੀ ਕੋਈ ਦੁੱਸਰ ਹੋਊਗੀ ਨਾ, ਚਾਰ ਵਜੇ ਨੂੰ ਜਿਹੜਾ ਜਾਊਗਾ ਉਹੀ ਕਰਮ ਵਾਲਾ, ਤਿੰਨ ਵਜੇ ਨੂੰ ਰਹੂਗਾ, ਨਹੀਂ ਤਾਂ ਹਾਂ ਜਿਹੜਾ ਸਹੀ ਉਤਰਿਆ ਉਹ ਵੀ ਸਾਂਭਣ ਵਾਲੇ ਨੇ ਸਾਂਭ ਲਿਆ, ਨਹੀਂ ਜਾਨਵਰ ਬਹੁਤ ਮਰਨਗੇ।
ਵੀ ਤੂੰ ਸਹੀ ਉਤਰਿਆ ਵੇ ਬੰਦਿਆਂ ਵਾਂਗੂ।
ਇੱਕ ਸਾਲ ਆਈ ਉਦੋਂ ਦੋ ਦੋ ਤਿੰਨ ਤਿੰਨ ਰੋਜ਼ ਦੇ ਮਰਦੇ ਸੀ ਛੱਡੇ ਵੀ।
ਜਿਵੇਂ ਹੁਣ ਕਬੂਤਰ ਹਫਿਆ ਹੁੰਦਾ ਤਾਂ ਤੋਂ ਉਤਰਦਾ ਉਤਰਦਾ ਨਾ ਕਹਿ ਲਈਏ, ਉਹ ਵੀ ਡਿੱਗਦਾ ਕਿਤੇ, ਮੰਨ ਕੇ ਚਲੋ ਐਮਰਜੈਂਸੀ ਉਹਦੀ ਲੈਂਡਿੰਗ ਹੋ ਗਈ, ਤੇ ਉਦੋਂ ਫਿਰ ਕੀ ਉਹਨੂੰ ਦੇਣਾ ਪੈਂਦਾ ਕੁਛ, ਕਿਵੇਂ ਸਾਂਭਦੇ ਕਿਵੇਂ ਆ ਇੱਕਦਮ?
ਹਾਂ, ਡਿੱਗਦਾ ਹੀ ਬਸ। ਹਾਂ ਹਾਂ, ਉਹ ਬਾਈ ਜੀ ਉਦੋਂ ਉਹਨੂੰ ਚਲੋ ਅੱਡੋ ਅੱਡੀ ਸਮਝ ਹੁੰਦੀ ਹੈ, ਆਏ ਨੂੰ ਸਾਂਭਣਾ ਦਵਾ ਦਵ, ਠੰਡਾ ਪਾਣੀ ਨਹੀਂ ਲਾਉਣਾ, ਪਾਣੀ ਵੀ ਅੱਧਾ ਘੰਟਾ ਰੁੱਕ ਕੇ ਲਾਉਣਾ, ਤਾਂ ਕਿ ਉਹਦੀਆਂ ਲੱਤਾਂ ਖਿੱਚਣੀਆਂ ਮਾੜੀਆਂ ਜਿਹੀਆਂ ਵੀ ਕਿਤੇ ਇਕੱਠੀਆਂ ਨਾ ਹੋ ਜਾਣ, ਜੁੜ ਨਾ ਜਾਣ, ਜਾਣੀ ਉਹਨੂੰ ਗਰਮ ਰੱਖਣਾ।
ਹੂੰ ਹਾਂ ਹਾਂ
ਕਈ ਬੰਦੇ ਤਾਂ ਇਹੋ ਜਿਹੇ ਆ ਜਿਹੜੇ ਦੁੱਧ ਉੱਬਲਣ ਲੱਗ ਜਾਂਦਾ ਉਹਦੇ ਵਿੱਚ ਲੀੜੇ ਦੇ ਲਪੇਟ ਕੇ ਉੱਤੇ ਤਾਂ ਅੱਧੇ ਕੁ ਫੁੱਟ 'ਤੇ ਉਹਨੂੰ ਭਾਫ ਦਿੰਦੇ ਆ ਵੀ ਇਹਦਾ ਸਰੀਰ ਗਰਮ ਰਵੇ।
ਅੱਛਾ, ਜਿਵੇਂ ਕ- ਕੁੱਜੀ 'ਚ ਦੁੱਧ ਆ, ਕੁੱਜੇ 'ਚ
ਆ ਤਾਂ ਕੁੱਜੇ 'ਚ ਦੁੱਧ ਉਬਲੀ ਜਾਂਦਾ ਨਾ ਤੌੜੀ 'ਚ ਚਾਹੇ ਆਪਣੀ ਪਤੀਲੀ 'ਚ, ਉਹਨੂੰ ਗਿੱਠ ਡੇਢ ਗਿੱਠ ਉੱਚਾ ਰੱਖ ਕੇ ਲੀੜੇ 'ਚ ਲਪੇਟ ਕੇ ਉਹਨੂੰ ਭਾਫ ਦੇਣੀ ਆ ਵੀ ਇਹਦਾ ਹੱਡ ਗਰਮ ਹੀ ਰਵੇ, ਠੰਡਾ ਨਾ ਹੋ ਜੇ।
ਹੂੰ ਹੂੰ
ਹਾਂ, ਠੰਡਾ ਹੋ ਗਿਆ, ਜਿਵੇਂ ਹੁਣ ਆਪਾਂ ਭੱਜੇ ਜਾਂਦੇ ਇੱਕਦਮ ਖੜ੍ਹ ਗਏ ਤੇ ਆਪਣੇ ਸਰੀਰ ਨੇ ਠਰ ਜਾਣਾ, ਤੇ ਜੇ ਆਪਾਂ ਵਗੇ ਹੀ ਜਾਂਦੇ ਹਾਂ ਸਰੀਰ ਨੇ ਗਰਮ ਰਹਿਣਾ।
ਹਾਂ, ਠੰਡਾ ਹੋ ਗਿਆ ਤਾਂ ਠੰਡਾ ਹੋ ਗਿਆ।
ਬਹੁਤ ਨੁਕਤੇ ਹੁਣ ਲੋਕਾਂ ਕੋਲੇ, ਭਾਫਾਂ ਦਿੰਦੇ ਆ, ਕੋਈ ਕੁਛ ਦੇਈ ਜਾਂਦਾ, ਕੋਈ ਕੁਛ ਦੇਈ ਜਾਂਦਾ। ਹੁਣ ਤਾਂ ਅੱਗੇ ਨਾਲੋਂ ਬਾਹਲੀ ਖੇਡ ਵੱਧ ਗਈ।
ਇੱਕ ਮੈਂ ਹੋਰ ਦੇਖਿਆ ਤੁਹਾਡੇ ਕੋਲ ਜਿਹੜੀ ਦਿਲ 'ਚ ਗੱਲ ਹੁੰਦੀ ਤੁਸੀਂ ਕਹਿ ਦਿੰਦੇ ਆਹ ਨੁਕਤਾ ਸੀ, ਆ ਤੁਸੀਂ ਦੱਸਤਾ, ਨਹੀਂ ਤਾਂ ਆਮ ਕਈ ਵਾਰੀ ਪੁੱਛਦੇ ਹੀ ਰਹੇ ਜਾਂ ਕਿਵੇਂ ਆ ਕਰਦਾ, ਹਾਂ ਬਸ ਗੁਰੂ ਮਹਾਰਾਜ ਦੀ ਕਿਰਪਾ ਐਂ ਕਹਿ ਕੇ ਛੱਡ ਕੇ ਗੱਲ ਦੱਸਦੇ ਹੀ ਨਹੀਂ, ਨੁਕਤਾ ਨਹੀਂ ਦੱਸਦੇ।
ਆਪ ਹਾਂ ਹਾਂ ਸਹੀ, ਗੁਰੂ ਮਹਾਰਾਜ ਦੀ ਇਹ ਨੁਕਤਾ ਕੀ ਬਾਈ, ਆਪਣੋ ਆਪਣੇ ਕਰਮ ਹੈ, ਜਿਹਦੇ ਕਰਮ ਆ ਉਹਨੇ ਲੈ ਜਾਣੀ ਹੈ।
ਹਾਂ ਹਾਂ
ਜੇ ਹੁਣ ਮੈਂ ਕਹਾਂ ਮੈਂ ਹੀ ਜਿੱਤੂੰਗਾ, ਚਾਹੇ ਫਲਾਨਾ ਕਹੇ ਮੈਂ ਹੀ, ਇਹ ਲੈਣ ਦੇਣ ਦਾ ਹੁੰਦਾ। ਜਿਹਦਾ ਕੋਈ ਮਹਾਰਾਜ ਵੱਲੋਂ ਕਰਮ ਚੰਗਾ ਕੀਤਾ ਉਹਦਾ ਜਿੱਤ ਜਾਣਾ, ਜਾਨਵਰ ਚੰਗਾ ਸਾਂਭਿਆ ਗਿਆ ਉਹਨੇ ਜਿੱਤ ਜਾਣਾ, ਤੇ ਜਾਨਵਰ ਜਿਹਦਾ ਸਮਝ ਲਓ ਜਿੱਤ ਗਿਆ ਤੇ ਖਤਮ ਹੋ ਗਿਆ, ਉਹ ਸਮਝ ਲਾ ਉਹਦਾ ਦਿਲ ਇਹੀ ਹੋਊ ਵੀ ਮੈਂ ਬਾਜੀ ਹੋਈ ਨਹੀਂ ਜਿੱਤੀ, ਉਹਨਾਂ ਉਹਨੂੰ ਜਿੰਨਾ ਕਬੂਤਰ ਦਾ ਦਰਦ ਆ ਉਹਨਾਂ ਪੈਸਿਆਂ ਦਾ ਨਹੀਂ। ਹਾਂ, ਇਹ ਤਾਂ ਜਿਹਦੇ ਰੱਖੇ ਆ, ਜਿਹਨੂੰ ਪਤਾ, ਇਹ ਤਾਂ ਸਮਝ ਲਓ ਦੇਣ ਆ ਸਾਰੀ ਉਮਰ ਦੀ ਸਾਡੀ ਕਬੂਤਰਾਂ ਦੀ।
ਹਾਂ, ਸਹੀ ਕਹੀ ਗਾ।
ਹੁਣ ਮੇਰੇ ਸਮਝ ਲਓ ਵੀ ਪੰਜਾਹ ਪਚਵੰਜਾ ਛਪੰਜਾ ਸਾਲ ਹੋ ਗਏ ਰੱਖਿਆਂ ਨੂੰ, ਤੇ ਅਜੇ ਮਈਆਂ ਤਾਂ ਭੁੱਖੀਆਂ ਰਹਿ ਜਾਣਗੀਆਂ, ਪਹਿਲਾਂ ਇਹਨਾਂ ਨੂੰ ਦੇਖਣਾ, ਇਹਨਾਂ ਦੇ ਖੁੱਡੇ 'ਚ ਝਾੜੂ ਲਾਉਣਾ, ਪਾਣੀ ਭਾਂਡਾ ਨਵਾਂ ਧਰਨਾ, ਧੋ ਕੇ ਦੂਜਾ ਧੁੱਪੇ ਧਰ ਦੇਣਾ ਵੀ, ਤੇ ਆਇਆ ਇਹਨਾਂ ਦਾ ਕੋਈ ਮਨ ਹੀ ਇਹੋ ਜਿਹਾ, ਇਹਨਾਂ ਤੇ ਸ਼ੌਂਕ ਹੀ ਲੋਕਾਂ ਨੂੰ ਇਹੋ ਜਿਹਾ ਪੈ ਗਿਆ।
ਹੂੰ ਪਰ ਇੱਕ ਗੱਲ ਹੋਰ ਆ, ਮੱਝਾਂ ਤੋਂ ਗੱਲ ਕੀਤੀ ਤੁਸੀਂ, ਮੱਝਾਂ ਗਾਵਾਂ 'ਚ ਵੀ ਮਾਰ ਪੂ, ਉਹ ਵੀ ਤੁਸੀਂ ਉਹ ਵੀ ਆਪਾਂ ਗੱਲ ਕਰਾਂਗੇ।
ਹਾਂ, ਇਹ ਵੀ ਮਹਾਰਾਜ ਦੀ ਕਿਰਪਾ ਕਰਾਂਗੇ। ਹਾਂ ਹਾਂ,
ਤੇ ਕਹਿ ਲਓ ਕਿ ਬੰਦੇ ਥੋੜੇ ਰਹਿ ਗਏ ਮੱਝਾਂ ਗਾਵਾਂ, ਲੱਗੀ ਕੀ ਕੀ ਕਹਿੰਦੇ ਨੇ, ਬਾਹਰ ਹੀ ਲਾਉਣੇ।
ਬਾਰਾ ਲਾਉਣਾ ਪਸ਼ੂ ਦੇ, ਜਿਹਦੀ ਲੱਤ ਨਿਕਲ ਗਈ ਮੂਹਰਲੀ, ਕਿਤੇ ਭੱਜਿਆ ਜਾਂਦਾ ਡਿੱਗ ਪਿਆ, ਉਹਨੇ ਮੂਹਰਲਾ ਨਹੁੰ ਲਾਉਣਾ ਕੱਲਾ, ਸਾਰੀ ਪੱਬੀ ਨਹੀਂ ਲਾਉਣੀ।
ਹਾਂ ਹਾਂ,
ਜੇ ਪੱਬ ਲਾਊ ਤਾਂ ਲੱਤ ਨਹੀਂ ਨਿਕਲੀ, ਜੇ ਉਹਨੇ ਕੱਲਾ ਮੂਹਰਲਾ ਨਹੁੰ ਲਾ ਲਿਆ ਤੇ ਦੋ ਤਿੰਨ ਦਿਨ ਕਿਸੇ ਨੇ ਨਾ ਦਿਖਾਇਆ, ਫਿਰ ਉਹਦਾ ਪੱਬ ਆ ਜਿਹੜਾ ਉਹਨੇ ਚੱਕ ਕੇ ਤਿੰਨਾਂ ਲੱਤਾਂ ਤੇ ਹੋ ਜਾਣਾ।
ਅੱਛਾ,
ਫਿਰ ਬਾਰਾ ਲੱਗਦਾ ਉਹਦੇ, ਬਾਰਾ ਇਹੋ ਜਿਹਾ ਲੱਗਦਾ ਪਿੱਤਲ, ਬਾਰਾ ਪਤੀਲੀ ਦੇ ਵਿੱਚ ਅੱਗ ਮਚਾ ਕੇ ਤੇ ਉੱਤੇ ਆਟੇ ਦੀ ਰੋਟੀ ਬਣਾ ਕੇ ਤੇ ਉਹਦੇ ਉੱਤੇ ਬਾਰਾ ਲਾਉਣਾ।
ਬਾਰਾ ਕੀ ਹੁੰਦਾ? ਹਾਂ, ਅੱਛਾ
ਬਾਰਾ ਲਾ ਦਿਆਂਗੇ, ਸਾਰੇ ਪਿੰਡ 'ਚ ਭਜਾਈ ਫਿਰੇ ਬਾਰਾ ਨਹੀਂ ਡਿੱਗਣਾ, ਜਿੰਨੀ ਮਰਜ਼ੀ ਭਜਾਈ ਫਿਰੇ ਬਾਰਾ ਉਵੇਂ ਹੀ ਰਹੂ ਨਾਲ।
ਅੱਛਾ,
ਤੇ ਜਿਹੜਾ ਜੇ ਪਤੀਲਾ ਥੋੜ੍ਹਾ ਜਿਹਾ ਡਬਲ ਲਾਤਾ ਤੇ ਚੰਗੇ ਬੰਦੇ, ਮਾੜੇ ਨਰਮ ਜੇ ਬੰਦੇ ਨੂੰ ਕਹਿਤਾ ਪੱਟ ਦਿਓ, ਪੱਟ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਹੂਗਾ ਬਾਈ ਇਹ ਨਹੀਂ ਪੱਟਿਆ ਜਾਂਦਾ।
ਹੂੰ
ਫਿਰ ਅਗਲੇ ਨੂੰ ਦੱਸੀਦਾ ਵੀ ਐਂ ਪਾਸੇ ਦੀ ਚਮੜੇ ਨਾਲ ਦੀ ਉਂਗਲ ਘਬੋ ਦੇ ਵਿੱਚ ਹਵਾ ਵੜ ਜੂਗੀ, ਇਹਨੇ ਲੈ ਜਾਣਾ।
ਹੂੰ ਆਹ ਕੰਮ ਕਰਨ ਵਾਲੇ ਬੰਦੇ ਥੋੜੇ ਰਹਿ ਗਏ ਹੋਣੇ ਅੱਗੇ, ਇਹ ਦੇਸੀ ਨੁਕਤੇ ਆ।
ਇਹ ਤਾਂ ਬਸ ਦੇਸੀ ਆ। ਆਹ ਢੁੱਡੀ ਵਾਲੇ ਸਦਾਗਰ ਤੋਂ ਕੰਮ ਸਿੱਖੇ ਸੀ, ਉਹ ਵੀ ਵਿਚਾਰਾ ਸੁਰਗਵਾਸ ਹੋ ਗਿਆ, ਕੌਂਕਿਆਂ ਵਾਲਾ ਬੱਲਾ ਵੀ ਖਤਮ ਹੋ ਗਿਆ, ਜੱਗਾ ਵੀ ਡੱਲੇ ਵਾਲਾ ਖਤਮ ਹੋ ਗਿਆ।
ਹੂੰ
ਹੁਣ ਰੌਲੀ, ਦਾਤਾ, ਤਲਵੰਡੀ, ਭੰਗੇਰੀਆਂ ਇੱਧਰ ਇੱਥੋਂ ਦੇ ਲੋਕ ਆ ਲੈ ਵੀ ਜਾਂਦੇ ਆ, ਛੱਡ ਵੀ ਜਾਂਦੇ ਆ। ਜੇ ਕੋਈ ਪੰਜ ਚਾਰ ਕਿਲੋਮੀਟਰ ਤੇ ਆ, ਮੈਂ ਖੁਦ ਆਪ ਜਾ ਵੜਦਾ।
ਹੂੰ ਆ ਹੁਣ ਫਿਰ ਥੋੜਾ ਉਮਰ ਦਾ ਤਕਾਜ਼ਾ ਵੀ, ਸਕੂਟਰ ਸਕੱਟ ਪੈ ਗਏ।
ਹਾਂ ਹਾਂ ਹਾਂ, ਤੇ ਮੂੰਹ ਮਗਰਲਾ ਚੂਲਾ ਨਿਕਲ ਗਿਆ, ਉਹ ਵੀ ਚੜਾ ਦੇਈਦਾ। ਇੱਕ ਚੜ੍ਹਦੀ ਨਹੀਂ ਤਾਂ ਕੱਲੀ ਰੀੜ੍ਹ ਦੀ ਹੱਡੀ ਨਹੀਂ ਚੜ੍ਹਦੀ,
ਅੱਛਾ, ਉਹ ਕੌਣ ਚੜਾਉਂਦਾ ਫਿਰ?
ਉੱਥੇ ਕੋਈ ਵੀ ਨਹੀਂ ਚੜ੍ਹਦੀ, ਕਿਸੇ ਤੋਂ ਵੀ ਨਹੀਂ ਚੜ੍ਹਨੀ, ਭਾਵੇਂ ਕਿਤੇ ਵੀ ਲੈ ਜਾਣ, ਉਹਦੇ ਬਾਰਾ ਨਹੀਂ ਲੱਗਣਾ ਰੀੜ੍ਹ ਦੀ ਹੱਡੀ ਤੇ। ਕਿਉਂ?
ਅੱਛਾ,
ਉਂਗਲੀ ਤਾਂ ਚੌੜੀ ਹੁੰਦੀ, ਸੰਗਲੀ ਜਿਹਨੂੰ ਕਹਿੰਦੇ ਆ। ਜਦੋਂ ਮਣਕਾ ਟੁੱਟ ਗਿਆ ਉਹਦੇ ਬਾਰਾ ਲੱਗ ਹੀ ਨਹੀਂ ਸਕਦਾ, ਨਾ ਬਾਰੇ ਨਾ ਉਹ ਚੂੜੇ। ਇੰਨਾ ਤਿੰਨ ਕੁਆਂਟਲ ਚਾਰ ਕੁਆਂਟਲ ਜਦੋਂ ਪਸ਼ੂ ਭਾਰ ਲੈ ਕੇ ਚੜ੍ਹਦਾ, ਉਹ ਫੇਰ ਹਿੱਲ ਜਾਣਾ।
ਬਚਾ ਰੱਖੇ, ਠੀਕ ਆ।
ਹਾਂ, ਮੂਹਰਲੇ ਫਰ ਨਿਕਲ ਜਾਣ, ਮਗਰਲੇ ਫਰ ਨਿਕਲ ਜਾਣ, ਉਹ ਚੜਾ ਦੇਈਦੇ ਆ, ਪੱਟ ਨਿਕਲ ਜੇ ਉਹ ਚੜਾ ਦੇਈਦਾ, ਸਾਰਾ ਕੁਝ ਕਰ ਦਈਦਾ।
ਹੂੰ। ਮਾਹਰ ਵਾਲੇ ਕੰਮਾਂ ਚੋਂ ਸ਼ਹਿਦ ਚੋਣ ਚ ਵੀ ਤੁਸੀਂ ਮਾਹਰ ਰਹੇ ਹੋ।
ਸ਼ਾਇਦ ਡੂਮਣੇ ਦੇ ਕੋਲੇ ਅੱਧਾ ਘੰਟਾ ਬਹਿ ਕੇ ਚੋ ਲਈਦਾ ਸੀ, ਮੌਜ ਨਾਲ ਮੱਖੀਆਂ ਪਾਸੇ ਕਰ ਦੇਣੀਆਂ।
ਤੇ ਹੋਰ ਕਿਹੜੇ ਕਿਹੜੇ ਕੰਮ ਕਰ ਜਾਣਦੇ ਸੀ? ਇੱਕ ਤਾਂ ਮੱਝਾਂ ਦਾ ਹੋ ਗਿਆ, ਕਬੂਤਰਾਂ ਦਾ ਹੋ ਗਿਆ, ਡੂਮਣੇ ਦਾ ਹੋ ਗਿਆ, ਹੋਰ?
ਹਾਂ, ਡੂਮਣੇ ਦਾ ਇੱਕ ਪਸ਼ੂ ਨੂੰ ਬੱਚੇਦਾਨੀ ਨੂੰ ਬਟਾ ਆਇਆ, ਹਰੇਕ ਡਾਕਟਰ ਕੱਢਦਾ ਨੀਗਾ, ਜਿਹੜਾ ਮੂਲੋਂ ਮਾਹਰ ਆ ਉਹ ਕੱਢਦਾ।
ਹਾਂ ਹਾਂ
ਫੱਟਾ ਲਾ ਕੇ ਨੌ ਫੁੱਟ ਦਾ ਫੱਟਾ ਲਾ ਕੇ ਮੈਂ ਦਾ ਪਲਟਾ ਲਾਉਣਾ, ਅੰਦਰ ਹੱਥ ਰੱਖਣਾ ਵੀ ਬਟਾ ਕਿਤੇ ਹੋਰ ਤਾਂ ਨਹੀਂ ਆਉਂਦਾ, ਉਹ ਵੀ ਆਪਾਂ ਕਰ ਦਈਦਾ ਪੂਰਾ ਕੰਮ ਮਹਾਰਾਜ ਦਾ, ਬਾਬੇ ਨਾਨਕ ਦਾ ਨਾਲ।
ਹਾਂ। ਇਹ ਤਾਂ ਮੱਝਾਂ ਦਾ ਹੋ ਗਿਆ, ਹੋਰ ਇਦੂ ਬਾਰੇ ਮੈਂ ਕਹਿੰਦਾ ਤੁਸੀਂ ਕੰਮ ਕਈ ਕੀਤੇ ਆ, ਸਬਜ਼ੀਆਂ ਸੁਬਜ਼ੀਆਂ 'ਚ ਵੀ ਮਾਹਰ ਤਾ।
ਸਬਜ਼ੀ ਦਾ ਵੀ ਆਪਣਾ ਪੂਰਾ ਸ਼ੌਂਕ ਹੈ, ਪੂਰਾ ਮਹਾਰਾਜ ਵੱਲੋਂ।
ਹਾਂ ਹਾਂ, ਕੁਦਰਤੀ ਦਾਤ ਹੀ ਆ।
ਨਹੀਂ ਨਹੀਂ, ਮੇਰਾ ਸ਼ੌਂਕ ਹੀ ਹੋਇਆ, ਜਦੋਂ ਵਿਹਲੇ ਬੈਠੇ ਆ ਉਹ ਮੰਜੇ ਤੇ ਪੈ ਜਾਂਗੇ, ਮੰਜਾ ਤੋੜਾਂਗੇ, ਰੰਬੀ ਚੱਕਣੀ ਆ, ਸਬਜ਼ੀ 'ਚ ਵੜ ਜਾਣਾ।
ਹਾਂ, ਨਾਲੇ ਐਕਸਰਸਾਈਜ਼ ਹੋ ਜਾਣੀ ਹੈ।
ਹਾਂਜੀ, ਨਾਲੇ ਐਂ ਹੋ ਜਾਣਾ। ਤੇ
ਹੂੰ ਆ ਮੈਂ ਦੇਖਿਆ ਤੁਹਾਡੇ ਬੈਂਗਣੀ ਕੀ ਆ, ਹਲ ਪੱਲੜ ਜਾਂ ਕਿੰਨਾ ਕੁ ਸੀ।
ਆ ਸਾਰਾ ਕੁਝ ਦੇਖ ਲਓ ਕਿੰਨਾ ਆਮ ਖੜਾ।
ਹਾਂ,
ਤੇ ਉਹ ਤੁਸੀਂ ਹੁਣ ਦੇਖੇ ਹੀ ਸੀ ਆਪਣੇ ਉਹ ਬਾਦਲੇ, ਤੇ ਦੇਖ ਲਓ ਮੈਨੂੰ ਪਤਾ ਵੀ ਨਾਲੇ ਦਸ ਪੰਦਰਾਂ ਦਿਨ ਸਬਜ਼ੀ ਖਾਧੀ, ਸਾਰੇ ਨੌ ਬੂਝੇ ਸੀ ਦਸ।
ਉਹ ਕੀ ਸੀ ਉਹ ਬਾਦਲੇ।
ਤੇ ਐਰਕੀ ਹੁਣ ਮਹਾਰਾਜ ਦੀ ਕਿਰਪਾ ਨਾਲ ਚਲੋ ਦੋ ਤਿੰਨਾਂ ਬੰਦਿਆਂ ਨੇ ਕੈਨੇਡਾ ਲੈ ਜਾਣੇ ਆ, ਤੇ ਕੁਛ ਪੰਦਰਾਂ ਵੀਹ ਆਪ ਬੂਟੇ ਲਾ ਲਾਂਗੇ।
ਤੇ ਆਪਾਂ ਕੈਨੇਡਾ ਕਾਹਤੋਂ ਭੇਜਣੇ? ਆਪਾਂ ਬੀਆ ਲੁਕੋ ਕੇ ਰੱਖੀਏ, ਉਹਨਾਂ ਨੂੰ ਕਾਹਤੋਂ ਦੇਣਾ?
ਉਹ ਨਹੀਂ ਭਾਈ, ਉਹ ਅੱਡੋ ਅੱਡੀ ਕਰਮਾ ਜਿਹਨੇ ਖਾਣੇ ਆ ਖਾ ਲੈਣੇ।
ਆ ਆਪਾਂ ਲੁਕੋ, ਆਪਾਂ ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਉਹ ਉਹ ਆਪਣੇ ਟੈਕਸ ਨਾਲ ਲਾਈ ਜਾਂਦੇ ਉਧਰਲੇ ਮੁਲਕਾਂ ਵਾਲੇ, ਤੇ ਆਪਾਂ ਆਪਦੀ ਚੀਜ਼ ਨੂੰ ਲੁਕੋ ਕੇ ਰੱਖੀਏ, ਆਪਾਂ ਉਹਨਾਂ ਉਹਨਾਂ ਨੂੰ ਕਾਹਤੋਂ?
ਹਾਂ, ਇਉਂ ਤਾਂ ਬਾਈ ਮੈਨੂੰ ਕੱਲ੍ਹ ਇੱਕ ਬੰਦੇ ਨੇ ਦੱਸਿਆ, ਕਹਿੰਦਾ ਮੈਂ ਨਾ ਲੌਕੀ ਅੱਲ ਜਿਹਨੂੰ ਕਹਿ ਦਿੰਦੇ ਆ, ਹਾਂ, ਉਹ ਕਹਿੰਦਾ ਤਿੰਨ ਫੁੱਟ ਸਾਢੇ ਤਿੰਨ ਫੁੱਟ ਦੀ ਲਈ ਫਿਰਦਾ ਸੀ, ਭਾਵੇਂ ਉਹਦੇ 'ਚ ਬੀ ਕਿਸੇ ਦੇ ਹੋਰ ਹੋਣ ਚਾਹੇ, ਪਰ ਕਹਿੰਦਾ ਇਹ ਨਹੀਂ ਪਤਾ ਉਹਦੇ ਸੀ ਚਾਹੇ ਹੋਰ ਦੇ ਸੀ।
ਹਾਂ, ਲੌਕੀ ਵੀ ਕਹਿੰਦੇ ਉਹ ਹਿੰਦੀ ਵਾਲੇ। ਹਾਂ ਹਾਂ
ਕਹਿੰਦਾ ਉਹ ਸੌ ਦੇ ਤਿੰਨ ਵੀ ਦਿੰਦਾ ਸੀ, ਤੇ ਉਹ ਕਹਿੰਦਾ ਮੈਨੂੰ ਮੈਂ ਤਾਂ ਚਾਰ ਪੰਜ ਕਿੱਲੋ ਦੀ ਹੋਊ, ਤੇ ਕਹਿੰਦਾ ਉਹ ਸੌ ਦੇ ਤਿੰਨ ਵੀ ਲੈ ਦੱਸ, ਉਹਦੇ 'ਚ ਜੇ ਤਿੰਨ ਸੌ ਵੀਹ ਚਾਹੇ ਦੋ ਸੌ ਨਿਕਲਿਆ ਕਿੰਨੇ ਰੁਪਈਏ ਬਣਾ ਲੈਣੇ ਉਹਨੇ।
ਹਾਂ। ਅੱਛਾ, ਕਿੰਨੇ ਬਣਾ ਲੈਣੇ ਆ।
ਤੇ ਪਰ ਜੇ ਬੰਦਿਆਂ ਨੂੰ ਊਂ ਦੇਊਗਾ, ਤੈਨੂੰ ਦੇ ਤੀ ਤੂੰ ਵੀ ਗੁਣ ਯਾਦ ਕਰੇਗਾ, ਹੋਰ ਨੂੰ ਦਿੱਤਾ ਅਗਲਾ ਕਹਿੰਦਾ ਫਲਾਨੇ ਨੇ ਵੀ, ਤੇ ਜੇ ਕੋਈ ਗੱਲ ਅਗਲਾ ਕਹਿੰਦਾ ਮੁੱਲ ਹੀ ਲਿਆਂਦੇ ਸੀ ਨਾ ਸੌ ਦੇ ਤਿੰਨ ਵੀ।
ਹੂੰ ਸਹੀ ਆ।
ਹਾਂ,
ਤੇ ਹੁਣ ਫਿਰ ਕਬੂਤਰਾਂ ਦਾ ਸੀ ਪੂਰਾ ਚੱਲਣਾ ਵਾ।
ਐਤਕੀ ਬਹੁਤ ਚੱਲੂ ਬਾਈ ਜੀ ਐਤਕੀ, ਜਾਣੀ ਮੈਨੂੰ ਤਾਂ ਇੰਨੀ, ਮੈਂ ਤਾਂ ਚਲੋ ਹੋਵੇ ਕੁਛ ਜੇ ਨਾ ਮੀਂਹ ਮੂੰਹ ਵਾਲੇ ਪਏ, ਲੋਕ ਦਿਨ ਛਿਪਦੇ ਤੋਂ ਪਹਿਲਾਂ ਪਹਿਲਾਂ ਘਰੀਂ ਜਾਣਗੇ, ਜਿਵੇਂ ਗਰਮੀ ਦੱਸ ਰਹੇ ਆ ਪੈਂਦੀ ਹੈ।
ਹਾਂ ਤਾਂ ਹਾਂ, ਇਹ ਵਿਗੜ ਗਿਆ ਸਿਸਟਮ ਮੌਸਮ ਦਾ।
ਹਾਂ ਹਾਂ, ਮੌਸਮ ਪਹਿਲਾਂ ਬਾਈ ਜੀ ਸਾਡੇ ਵੇਲੇ ਤਿੰਨ ਵਜੇ ਨੂੰ, ਚਾਰ ਵਜੇ ਨੂੰ, ਤਿੰਨ ਵਜੇ ਨੂੰ ਘਰਾਂ ਨੂੰ ਤੁਰ ਪੈਂਦੇ ਸੀ ਗਰਮੀ।
ਅੱਗੇ ਵੀ ਤੁਹਾਡੇ ਵੇਲੇ ਪਹਿਲਾਂ ਵੀ ਵਿਗੜਦਾ ਸੀ ਐਂ ਸਿਸਟਮ? ਇੰਨੀ ਗਰਮੀ ਹੁੰਦੀ ਸੀ?
ਹਾਂ, ਤੇ
ਇਹ ਤਾਂ ਫਿਰ ਕੁਦਰਤ ਦਾ ਨਿਯਮ ਆ ਵੀ ਸਮਾਂ ਪਾ ਕੇ ਕਦੇ ਠੰਡਾ ਕਦੇ ਤੱਤਾ।
ਕਦੇ ਠੰਡਾ। ਅਸੀਂ ਉਦੋਂ ਪੰਜਵੀਂ ਚ ਪੜ੍ਹਦੇ ਸੀ, ਆਪਣੇ ਆ ਬਾਬੇ ਭਾਈ ਸੰਗਰਾਮ ਦਾ ਖੂਹ ਆ ਕਿ ਨਾ, ਅਸੀਂ ਇੱਥੇ ਬੈਠੇ ਸੀਗੇ, ਤੀਹ ਬੱਤੀ ਕਬੂਤਰ ਛੋਟੇ ਸੀ।
ਹਾਂ। ਹੂੰ। ਅੱਛਾ
ਇੱਕ ਬਜ਼ੁਰਗ ਦਾ ਕਬੂਤਰ, ਉਹਦੀ ਪੇਟੀ ਰੰਗੀ ਸੀ, ਹਰਾ ਰੰਗ ਲਾਇਆ, ਉਹ ਸਾਢੇ ਤਿੰਨ ਵਜੇ ਆ ਕੇ ਕੰਧ ਤੇ ਬਹਿ ਗਿਆ।
ਅੱਛਾ।
ਹੁਣ ਸਾਨੂੰ ਤਾਂ ਪਤਾ ਨਹੀਂ ਸੀਗਾ, ਉਹਨੇ ਕੰਧ ਤੋਂ ਫੜਿਆ, ਸਾਰੇ ਬੰਦੇ ਵੇਂਹਦੇ ਸੀ ਵੀ ਇਹਨੂੰ ਸਾਂਭੂਗਾ, ਉਹਨੇ ਖੂਹ ਦੇ ਕੋਲੇ ਆ ਕੇ ਕੰਧ 'ਚ ਮਾਰਿਆ ਪੂਰੇ ਜ਼ੋਰ ਨਾਲ, ਉਹ ਮਾਰਤਾ।
ਹੂੰ। ਓ
ਤੇ ਬੰਦਿਆਂ ਨੇ ਬਾਈ ਉਹਨੂੰ ਬਹਿਣ ਨਹੀਂ ਦਿੱਤਾ, ਕਹਿੰਦੇ ਚੁੱਪ ਕਰਕੇ ਬਾਈ ਜੀ ਅੱਜ ਤਨਾ ਘਰੇ ਚਲਿਆ ਜਾ, ਨਹੀਂ ਤੇਰੀ ਸੇਵਾ ਹੋ ਜੂਗੀ, ਤੈਨੂੰ ਮੰਡੀਰ ਕੁੱਟੂਗੀ।
ਹਾਂ
ਕਹਿੰਦਾ ਕਿਉਂ, ਕਾਹਤੋਂ ਕੁੱਟੂ, ਮੈਂ ਮਾਰਿਆ।
ਹਾਂ
ਉਹ ਕਹਿੰਦੇ ਲਿਆ ਅਸੀਂ ਤੈਨੂੰ ਮਾਰ ਦਿੰਨੇ ਆ।
ਹਾਂ, ਉਹ ਮਾਸੂਮ।
ਜਦ ਉਹ ਜਦੋਂ ਮਰਨ ਤੇ ਆਇਆ, ਉਹਨੇ ਕੰਧ ਤੇ ਬਹਿ ਗਿਆ, ਕੀ ਹੋ ਗਿਆ?
ਹਾਂ,
ਕਹਿੰਦਾ ਕਿਉਂ, ਕਿ ਇੰਨਾ ਪਿੰਡ ਉੱਡਦਾ ਸੀ ਇਹ। ਉਹਦੇ ਨਾਲ ਉਦੋਂ ਆ ਇੰਟਰਵਿਊ ਘੱਟ ਹੁੰਦੀ ਸੀ, ਗਾਲਾਂ ਉਹਨੂੰ ਬਹੁਤ ਲੋਕਾਂ ਨੇ ਦਿੱਤੀਆਂ ਵੀ ਮਿਲਟ 'ਚ ਤੂੰ ਮਾਰ ਕੇ ਰੱਖਤਾ, ਚਾਰ ਵਜੇ ਤਾਈਂ ਇਹ ਉੱਡਿਆ, ਇਹ ਕੋਈ ਜਾਨਵਰ ਹੀ ਨਹੀਂ।
ਕਦੇ ਮਨ ਹੁੰਦਾ ਉੱਡਣ ਦਾ, ਕਦੇ ਨਹੀਂ ਹੁੰਦਾ।
ਹਾਂ ਨਹੀਂ ਹੁੰਦਾ। ਉਹਨੇ ਚੱਕ ਕੇ ਕੰਧ 'ਚ ਮਾਰਿਆ, ਉੱਥੇ ਹੀ ਮਾਰਤਾ ਭਾਈ ਸੁਖਰਾਮ ਦੇ ਖੂਹ ਕੋਲੇ, ਹਰਾ ਰੰਗ ਲਾਇਆ ਸੀ ਉਹਨੂੰ।
ਹਾਂ, ਦੇਖ ਦੇਖ ਲੈ ਕਿੱਡੇ ਜ਼ਾਲਮ ਬੰਦੇ ਆ
ਹਾਂ, ਤੇ ਫਿਰ ਉੱਥੇ ਚੱਕ ਕੇ ਉਹ ਜਿਹੜਾ ਆਪਣਾ ਸੰਤਾਂ ਕੋਲੇ ਹੁਣ ਉਹ ਜਗ੍ਹਾ ਔਰਲੇ ਪਾਸੇ ਆ, ਉੱਥੇ ਬੰਦੇ ਨੇ ਟੋਆ ਪੱਟ ਕੇ ਉੱਤੇ ਲੀੜਾ ਪਾ ਕੇ ਨੱਪਤਾ, ਤੇ ਉਹ ਬੁੜੇ ਨੂੰ ਉਦੋਂ ਹੀ ਭਜਾਤਾ ਲੋਕਾਂ ਨੇ, ਕਹਿੰਦੇ ਚੱਲ ਤੂੰ ਕਬੂਤਰਾਂ ਵਾਲਾ ਹੈ ਨਹੀਂ।
ਵੀ ਨਿਕਲ ਜਾ ਹੁਣ। ਹਾਂ, ਦੇਖ ਲੈ ਕਿੱਡੀ ਬਦਨਾਮੀ ਖੱਟੀ।
ਕਿੱਡੀ ਬਦਨਾਮੀ, ਉਹਨੇ ਕਬੂਤਰ ਮਿਲਟ 'ਚ ਮਾਰਤਾ।
ਕਿੰਨੇ ਸਾਲ ਦੀ ਗੱਲ ਹੋਊ?
ਇਹ ਗੱਲ ਨੂੰ ਹੋ ਗਏ ਹੋਣੇ ਤੀਹ ਪੈਂਤੀ ਸਾਲ, ਕੰਧ 'ਚ ਮਾਰਿਆ ਵਿਚਾਰਾ।
ਤੇ ਹੁਣ ਫੇਰ ਹੁਣ ਫੇਰ ਉਹ ਗਾਲਾਂ ਖਾਊਗਾ ਵੀਡੀਓ ਦੇਖ ਕੇ ਕਿਸੇ ਨੂੰ ਦੱਸ।
ਹਾਂ ਹਾਂ ਕਹੂਗਾ, ਪਰ ਜੇ ਜਿਉਂਦਾ ਹੋਇਆ ਤਾਂ ਕਹੂਗਾ ਵੀ ਆ ਮੇਰੀ ਵੀਡੀਓ, ਹਰਾ ਰੰਗ ਲਾਇਆ, ਸ਼ਾਹ ਖਾ ਕਬੂਤਰ ਕੰਧ 'ਚ ਮਾਰਿਆ, ਮਾਰ ਕੇ ਰੱਖਤਾ।
ਹਾਂ, ਤੇ ਠੀਕ ਆ ਗੱਲ। ਤੇ ਹੁਣ ਫਿਰ ਜਿਵੇਂ ਗਰਮੀ ਆ ਗਈ, ਸੱਪ ਸਰੂਪੀ ਦਾ ਡਰ ਵੀ ਖੁੱਡਿਆਂ ਦੇ ਵਿੱਚ ਠੰਡੇ ਥਾਂ ਬੈਠਣਗੇ,
ਜਾਨਵਰ ਆ। ਹਾਂ ਹਾਂ ਬਾਈ, ਪੂਰੀ ਬਚਤ ਕਰਨੀ ਪੈਣੀ ਹੈ।
ਜਿਵੇਂ ਕੁੱਜੇ ਦੇ ਨੇੜੇ ਉਹ ਕੁੰਡਲੀ ਮਾਰ ਕੇ ਬਹਿ ਜਾਂਦੇ ਆ।
ਹਾਂ ਬਾਪਾਂ ਨਾ ਜਦੋਂ ਵੀ ਚਲੋ ਊਂ ਤਾਂ ਕਰਨਾ ਪ੍ਰਮਾਤਮਾ ਨੇ ਆ, ਕੁੱਜੇ ਦੇ ਵਿੱਚ ਜਦੋਂ ਆਪਾਂ ਚੱਪਣ ਚੱਕਣਾ ਪਹਿਲਾਂ ਨਿਗਾਹ ਮਾਰਨੀ ਆ ਵੀ ਪਾਣੀ ਦੇ ਵਿੱਚ ਕੁਛ ਬੈਠਾ ਤਾਂ ਨਹੀਂ। ਕੁੱਜਾ ਚੱਕਣਾ, ਉਹਦੇ ਦਾਲੇ ਦੇਖੋ ਵੀ ਕੁਝ, ਜਿਹਨੂੰ ਪਰਛੱਤਾ ਕਹਿ ਦਿੰਦੇ ਆ, ਦੋ ਗਿੱਠਾਂ ਦਾ ਢਾਈਆਂ ਦਾ ਹੁੰਦਾ, ਉਹ ਉਹਨੇ ਡੰਗ ਮਾਰਿਆ ਨਹੀਂ ਤੇ ਪਾਣੀ ਵੀ ਨਹੀਂ ਪੀਤਾ ਜਾਣਾ, ਉਹਨੇ ਕੁੱਜੇ ਦੇ ਦਾਲੇ ਬਹਿਣਾ ਠੰਡੇ ਥਾਂ ਤੇ।
ਹੂੰ, ਠੰਡੇ ਥਾਂ
ਜਦੋਂ ਬੰਦਾ ਕੁੱਜੇ ਨੂੰ ਹੱਥ ਪਾਊ ਉਦੋਂ ਉਹਨੇ ਡੰਗ ਮਾਰ ਦੇਣਾ, ਚੱਕਣੀ ਆ।
ਹਵਾਈ ਹੱਥ ਪਾਉਣਾ, ਕੁੱਜੀ ਚੱਕਣੀ ਆ।
ਇਹ ਮੈਂ ਅੱਗੇ ਵੀ ਵੀਡੀਓ 'ਚ ਆਪਾਂ ਕਿਹਾ ਸੀ ਵੀ ਸਾਰੇ ਭਰਾ ਜਦੋਂ ਪਾਣੀ ਪਾਉਣਾ ਦੇਖ ਕੇ ਭਰਾ ਪਾਵੋ।
ਹਾਂ,
ਸਾਰੇ ਭਰਾ ਸਾਡੇ ਕਬੂਤਰਾਂ ਵਾਲੇ, ਸਾਡੀ ਉਨੀ ਰਿਸ਼ਤੇਦਾਰਾਂ ਨਹੀਂ ਜਿੰਨੀ ਕਬੂਤਰਾਂ ਵਾਲਿਆਂ ਨਾਲ ਲਿਹਾਜ਼ ਹੁੰਦੀ। ਤੇ ਵੀ ਜਦੋਂ ਵੀ ਕੁੱਜੇ 'ਚ ਹੱਥ ਪਾਉਣਾ ਦੇਖ ਕੇ ਪਾਵੋ ਵੀ ਵਿੱਚ ਕੁਛ ਲੱਗਿਆ ਤਾਂ ਨਹੀਂ।
ਹੂੰ, ਦੇ
ਇਹਨੇ ਤਾਂ ਸਿਰਫ ਬਦਾਮ ਦੀ ਗਿਰੀ ਜਿੰਨੇ ਵਿੱਚ ਦੀ ਇਹਨੇ ਲੰਘ ਕੇ ਉਹ ਵਿੱਚ ਦੀ ਲੰਘ ਜਾਣਾ ਸਰੀਰ ਨੂੰ ਖਿੱਚ ਖਿੱਚ ਕੇ। ਤੇ ਅੱਗੇ ਹਾਂ ਨਰਮ ਵੀ ਆ ਇਹਦਾ ਸਰੀਰ ਹੀ, ਸੰਗਲੀ ਇਹੋ ਜਿਹੀ ਆ, ਜਦੋਂ ਇਹਦੀ ਸਿਰੀ ਲੰਘ ਗਈ ਇਹਨੇ ਸਾਰੇ ਨੇ ਖਿੱਚ ਕੇ ਸਰੀਰ ਅੰਦਰ ਲੈ ਜਾਣਾ।
ਆ ਨਰਮ ਜਿਹਾ ਤਾਂ ਹੁੰਦਾ ਉਹੀ ਤਾਂ।
ਤੇ ਇੱਕ ਇਹ ਖੁੱਡੇ 'ਚ ਆਉਂਦਾ ਬਹੁਤ ਆ, ਕਬੂਤਰਾਂ ਦੀ ਬਾਸ਼ਨਾ ਆਉਂਦੀ ਇਹਨੂੰ।
ਹੂੰ, ਹਾਂ ਹੋ
ਹਾਂ, ਇਹਨੇ ਕਬੂਤਰਾਂ ਵਾਲੇ ਖੁੱਡੇ ਨੂੰ ਤਾਂ ਇੱਕ ਕਿੱਲੇ ਤੋਂ ਆ ਜਾਣਾ, ਜਾਣੀ ਛੱਤੀਆਂ ਕਰਮਾਂ ਤੋਂ ਵੀ ਇਹਨੂੰ ਬਾਸ਼ਨਾ ਆਉਣੀ ਆ ਵੀ ਇੱਥੇ ਕਬੂਤਰ ਆ ਸੱਪ ਨੂੰ।
ਸੱਪ ਨੂੰ ਵੀ, ਸੱਪ ਨੂੰ ਜੇ ਪਤਾ ਲੱਗ ਜੇ
ਹਾਂ, ਇਹਨੇ ਪਹਿਲੀ ਗੱਲ ਆ ਇਹ ਥੱਲੇ ਬੈਠੂ, ਜੇ ਥੱਲੇ ਨਾ ਜਗ੍ਹਾ ਬਣੀ ਫਿਰ ਇਹਨੇ ਛੱਤ ਦੇ ਵਿੱਚ ਵੜਨਾ ਜਿੱਥੋਂ ਦੀ ਸੁਰਾਖ ਆ ਉਹਦੇ 'ਚ ਬਹਿਣਾ ਇਹਨੇ। ਜਦੋਂ ਬੰਦਾ ਉੱਠਿਆ ਨਹੀਂ ਤੇ ਉਦੋਂ ਨੂੰ ਇਹਨੇ ਡੰਗ ਠੋਕ ਦੇਣਾ ਉਹਦੇ।
ਤੇ ਕਬੂਤਰ ਮਾਰ ਦਿੰਦਾ ਇਹ।
ਬਹੁਤ ਮਾਰਦਾ, ਇਕੱਠੇ ਮਾਰ ਦਿੰਦਾ ਪੰਜ ਪੰਜ ਸੱਤ ਸੱਤ। ਇਹਨੇ ਗਲੋਂ ਫੜ ਲੈਣਾ, ਜਦੋਂ ਉਹਦਾ ਗਲ ਅੰਦਰ ਕੱਲਾ ਗਲ ਜਾ ਵੜਿਆ ਤੇ ਹੁਣ ਉਹਦਾ ਧੜ ਤਾਂ ਜਾਣੀ ਨਹੀਂ, ਇਹਨੇ ਉਹਨੂੰ ਨੱਪੀ ਜਾਣਾ, ਉਹਨੂੰ ਗਲਾ 'ਚ ਕੇ ਸੁੱਟ ਦੇਣਾ, ਦੂਜੇ ਨੂੰ ਫੜ ਲੈਣਾ, ਫਿਰ ਉਹਦਾ ਗਲ ਫੜ ਲੈਣਾ। ਕਈ ਕਈ ਵਾਰ ਤਾਂ ਅੱਠ ਅੱਠ ਦਸ ਦਸ ਮਾਰ ਦਿੰਦਾ ਇਹ।
ਕਿੱਡੀ ਚੰਦਰੀ ਚੀਜ਼ ਆ ਹੈ।
ਹਾਂ, ਬਹੁਤ ਭੈੜੀ ਇਹ, ਜਾਣੀ ਖੁੱਡੇ 'ਚ ਵੜਨ ਲੱਗੇ ਮੇਰੇ ਵੀਰ ਭਰਾ ਦੇਖ ਲੈਣ ਪਹਿਲਾਂ ਬਈ ਹਾਂ ਵੀ ਕੁਛ ਹੋਵੇ ਨਾ ਵਿੱਚ, ਕਰਨਾ ਪਰਮਾਤਮਾ ਨੇ ਆ।
ਗਰਮੀ ਵੱਧ ਗਈ, ਗਰਮ।
ਤੇ ਇੱਕ ਜਦ ਜਿੱਥੇ ਵੀ ਤੁਹਾਨੂੰ ਵਿੱਥ ਦੀਂਦੀ ਆ ਉਹਦੇ ਵਿੱਚ ਜੇ ਤਾਂ ਛੇ ਮਿੰਟ ਲਾਉਣ ਵਾਲਾ ਛੇ ਮਿੰਟ ਲਾ ਦਿਓ, ਨਹੀਂ ਉਹਦੇ ਵਿੱਚ ਨਾ ਕੋਈ ਚੰਗੀ ਪਲਾਸਟਿਕ ਦੀ ਲੀਕ ਜਾਣ ਵਾਲੀ ਉਹ ਡੱਕੇ ਨਾ ਚੰਗੀ ਤੀਲ ਨਾ ਵਿੱਚ ਥੁੰਨ ਦਿਓ ਤਾਂ ਕਿ ਵਿੱਥ ਵਿੱਚ ਦੀ ਲੰਘੇ ਨਾ ਇਹ।
ਹੂੰ, ਸਹੀ ਆ।
ਹਾਂ,
ਤੇ ਇੱਕ ਆਲੂ ਬੁਖਾਰਿਆਂ ਦਾ ਦਿੰਦੇ ਦਿੰਦੇ ਠੰਡਾ ਰੱਖਣ ਕਬੂਤਰਾਂ ਨੂੰ, ਉਹ ਕਿਹੜੀ ਰੁੱਤ 'ਚ ਦਿੰਦੇ ਹੋ?
ਉਹ ਜਲਾਬ ਲਾਉਂਦੇ ਆ।
ਉਹ ਕਿਹੜੀ ਰੁੱਤ 'ਚ ਦਿੰਦੇ ਹੋ?
ਉਹ ਬਸ ਜਦੋਂ ਕਬੂਤਰ ਛੱਡਣਾ ਉਦੋਂ ਕੋਈ ਜਲਾਬ ਅੱਠ ਵਜੇ ਲਾਉਂਦਾ, ਕੋਈ ਦੋ ਵਜੇ ਲਾਉਂਦਾ, ਉਹ ਜਲਾਬ ਹੀ ਲਾਉਂਦੇ ਆ ਕਿ ਜਿਵੇਂ ਆਪਾਂ ਬੰਦੇ ਨੂੰ ਗਰਮੀ ਅੰਦਰ ਸਾਫ਼ ਹੋ ਜੇ, ਅੰਦਰੋਂ ਗਰਮੀ ਨਿਕਲ ਜੇ।
ਅੰਦਰ ਸਾਫ਼ ਹੋ ਜੇ ਉਹਦਾ।
ਕੋਈ ਆਲੂ ਬੁਖਾਰੇ ਦਾ ਲਾਈ ਜਾਂਦਾ, ਕੋਈ ਰਸੌਂਤ ਦਾ ਲਾਉਂਦਾ, ਕੋਈ ਹਰੜ ਦਾ ਲਾਈ ਜਾਂਦਾ।
ਹੂੰ, ਤਰੀਕੇ ਆ ਉਹਦੇ ਉਹਦੇ
ਬਈ ਇਹ ਅੱਡੋ ਅੱਡੀ ਆ, ਜਿਹਦੇ ਕੋਲੇ ਨੁਕਤੇ ਆਪਣੋ ਆਪਣੇ ਵਰਤਦੇ ਆ ਬਸ।
ਨੁਕਤੇ। ਮੈਂ ਪਾਣੀ ਜਿਹਾ ਕਰਕੇ ਮਹਿੰਗਾ ਬਹੁਤ ਦਿੰਦੇ ਆ,
ਪਾਣੀ ਉਹ ਬਾਈ ਮਹਿੰਗਾ ਤਾਂ ਚਲੋ ਕਰਨਾ ਕੀ,
ਨਾਲੇ ਦੱਸਦੇ ਆ, ਕਹਿੰਦੇ ਵੀ ਬਹੁਤ ਮਹਿੰਗਾ ਤੇ ਪੰਜਾਹ ਪੰਜਾਹ ਹਜ਼ਾਰ ਦਾ ਵੀ
ਪੈਸੇ ਵੱਟੀ ਜਾਂਦੇ ਆ। ਪਾਣੀ ਤਾਂ ਥੋੜਾ ਹਿਸਾਬ ਨਾਲ ਹੀ ਆ, ਜੇ ਕਿਸੇ ਦਾ ਗਲ ਵੱਢ ਲਾਂਗੇ ਤਾਂ ਤਾਂ ਭਰਾਂਗੇ ਜਾ ਕੇ, ਭਰਨਾ ਕਿ ਨਹੀਂ?
ਆ ਦੱਸਦੇ ਆ ਹਨਾ।
ਹਾਂ, ਪਾਣੀ ਸਾਰਾ ਤਿੰਨ ਹਜ਼ਾਰ ਪੈਂਤੀ ਸੌ ਦਾ ਵੀਹਾਂ ਕਬੂਤਰਾਂ ਦਾ ਬਣ ਜਾਂਦਾ,
ਆਹ ਜਿਹੜੀਆਂ ਚੀਜ਼ਾਂ ਗਣਾਈਆਂ ਇਹਨਾਂ ਦਾ ਹੀ ਬਣਦਾ ਹੋਣਾ ਆ, ਹੋਰ ਕਿਹੜਾ ਕੋਈ ਕਿਤੇ ਆ ਸੰਜੀਵਨੀ ਬੂਟੀ ਪੈਂਦੀ ਆ ਵਿੱਚ ਉਹਦੇ।
ਇਹਨਾਂ ਦਾ ਹੀ ਬਣਨਾ। ਹਾਂ, ਕਾ ਬਸ ਇਹੀ ਚੀਜ਼ਾਂ। ਕੋਈ ਕਹਿੰਦਾ ਮੈਂ ਚਾਂਦੀ ਦੇ ਵਰਕ ਪਾਏ ਆ, ਕੋਈ ਕਹਿੰਦਾ ਸੋਨੇ ਦੇ। ਬਾਈ ਪਾਣੀ ਬਣੇ ਦਾ, ਪਾਣੀ ਬਣ ਗਿਆ ਚੰਗਾ, ਕਬੂਤਰ ਨੂੰ ਸੈੱਟ ਬੁਹਾ ਲਿਆ ਬਸ।
ਹਾਂ, ਉਹ ਫਿਰ ਕਲਾ ਦਾ ਮੁੱਲ ਲੈਂਦੇ ਆ ਕਿ ਅਸੀਂ ਕਦੋਂ ਕਲਾ ਵਾ।
ਹਾਂ, ਕਈ ਬੰਦੇ ਬਾਈ ਵਿੱਚ ਬਹੁਤ ਵਧੀਆ ਸਹੀ ਆ, ਜਿਹੜੇ ਸਹੀ ਗੱਲ ਦਾ।
ਕਈ ਤਾਂ ਫਕੀਰ ਬੰਦੇ ਆ ਹਨਾ।
ਹਾਂ, ਅੱਜ ਆ ਲਸੂਰਪੁਰ ਉੱਥੇ ਬੂਟੇ ਦੇ ਕਬੂਤਰਾਂ ਵਾਲੀ ਵੀਡੀਓ ਪਾਤੀ, ਬੰਦਿਆਂ ਨੇ ਪੱਚੀਆਂ ਤੀਹਾਂ ਨੇ ਪੂਰੀਆਂ ਸਹੀ ਗੱਲਾਂ ਦੱਸੀਆਂ। ਉਹ ਕਹਿੰਦੇ ਬਾਈ ਐਂ ਸਾਂਭੋ, ਐਂ ਸਾਂਭੋ, ਐਂ ਸਾਂਭੋ। ਹਾਂ, ਤੇ ਕਈ ਬੰਦੇ ਹਕਾਰ ਚ ਦੱਸਦੇ ਹੀ ਨਹੀਂ।
ਹੂੰ, ਸਹੀ ਆ। ਆਹੋ, ਇਹ ਵੀ ਗੱਲ ਹੈਗੀ ਆ।
ਹਾਂ ਹਾਂ, ਪਰ ਨਹੀਂ, ਬੁੜੇ ਹੋਏ ਨੂੰ, ਖਤਮ ਹੋਏ ਨੂੰ ਯਾਦ ਤਾਂ ਕਰਨਗੇ। ਸਮਝਿਆ ਕੀ ਕਹਿਣਾ?
ਹਾਂ, ਗੱਲਾਂ ਹੋਣੀਆਂ ਚਾਹੀਦੀਆਂ, ਸਹੀ ਆ।
ਹੁਣ ਆਪਣੇ ਤੁਸੀਂ ਤਾਂ ਦੇਖਿਆ ਨਹੀਂ, ਇੱਕ ਮਹਿੰਗਾ ਨਾਗ ਹੁੰਦਾ ਸੀ।
ਮਹਿੰਗਾ ਨਾਗ
ਮਹਿੰਗਾ ਨਾਗ ਜਿਹੜਾ ਆਪਣਾ ਘਰ ਸੂਬੇਦਾਰਾਂ ਦਾ ਥੜਾ ਦੇਖਿਆ ਸੀ,
ਕਿਹੜੇ ਪਾਸੇ?
ਆਹੀ ਆਪਣੀ ਗੌਰਾ ਪੱਤੀ, ਸੂਬੇਦਾਰਾਂ ਦਾ ਥੜਾ, ਥੜੇ ਕੋਲੇ ਮਹਿੰਗੇ ਨਾਗ ਦਾ ਘਰ ਸੀ।
ਅੱਛਾ, ਹਾਂ ਹਾਂ ਹਾਂ, ਹਾਂਜੀ। ਕੀ ਕਰਦਾ ਸੀ ਉਹ?
ਉਹਦੇ ਕਬੂਤਰ ਰੱਖੇ ਸੀ, ਕੱਲਾ ਹੀ ਸੀ, ਛੜਾ ਬੰਦਾ ਸੀ ਉਹਦਾ, ਤੇ ਕਾਲਾ ਸੀ ਰੰਗ ਉਹਦਾ।
ਅੱਛਾ, ਹੂੰ,
ਉਹਦੇ ਕੋਲੇ ਕਾਲੇ ਰੋਝੇ ਕਬੂਤਰ ਹੁੰਦੇ ਸੀ। ਕਹਿਣਾ ਚੱਲੋ ਮਹਿੰਗੇ ਨਾਗ ਕੋਲੇ ਜਾਈਏ।
ਮਹਿੰਗਾ ਤੇ ਨਾਗ, ਮਹਿੰਗਾ ਨਾ ਹੋਊ
ਮਹਿੰਗਾ ਨਾਗ ਕਹਿੰਦੇ ਸੀ, ਰੰਗ ਵਾਲਾ ਕਾਲਾ ਸੀ ਉਹਦਾ, ਤਾਂ ਉਹਦਾ ਨਾਂ ਮਹਿੰਗਾ ਨਾਗ।
ਤਾਂ ਕਰਕੇ ਨਾਗ ਰੱਖਤਾ ਨਾ।
ਇੱਕ ਕਾਲਾ ਹੁੰਦਾ ਸੀ ਖਿੱਲੂ ਕਾ, ਅੱਗ ਆਪਣੀ ਬਾਬੇ ਭਾਈ ਸੰਗਰਾਮ ਦੀ ਜਗ੍ਹਾ ਨੂੰ, ਜਿੱਥੇ ਹੁਣ ਇਹਦਾ ਅਰਜਨ ਕੇ ਸਾਧੂ ਹੋਣਾ ਦਾ ਘਰ ਹੈ।
ਅੱਛਾ, ਇਹਨਾਂ ਕੋਲ ਚੰਗੇ ਕਬੂਤਰ ਸੀ?
ਇਹਨਾਂ ਕੋਲੇ ਪੁਰਾਣੇ ਸੀ ਖੁੱਡੇ ਕੱਚੇ, ਦੋ ਦੋ ਮੰਜੇ, ਚਾਰ ਚਾਰ ਮੰਜੇ ਵਿੱਚ ਡਹਿੰਦੇ, ਇੱਟ ਕੱਚੀ ਕੋਈ ਲਾਈ ਸੀ ਵੀ ਤਾਂ ਕਿ ਕਬੂਤਰਾਂ ਨੂੰ ਸੇਕ ਨਾ ਜਾਵੇ।
ਅੱਛਾ, ਹੂੰ
ਇਹ ਹੁੰਦਾ ਸੀ ਕਾਲਾ।
ਹੂੰ,
ਇੱਕ ਅਰਜਨ ਹੁੰਦਾ ਸੀ, ਜਦੋਂ ਆਪਾਂ ਲਸੂਰਪੁਰੋਂ ਵੜਦੇ ਹਾਂ, ਜਿਹੜਾ ਯੂਨੀਵਰਸਿਟੀ ਵਾਲਿਆਂ ਦਾ ਮੁੰਡਾ ਪ੍ਰਧਾਨ ਬਣਿਆ ਕਿ ਨਹੀਂ, ਕਾਲਾ, ਉਹਦੇ ਘਰ ਕੋਲੇ ਉੱਥੇ ਅਰਜਨ ਹੁੰਦਾ ਸੀ।
ਆਹੋ, ਹੂੰ ਹਾਂ,
ਅਰਜਨ ਉਹ ਨਚਾਰ ਵੀ ਨਚਾਉਂਦਾ ਹੁੰਦਾ ਸੀ, ਉਹਦੇ ਕੋਲੇ ਨੱਚਣ ਵਾਲੇ ਆਉਂਦੇ ਹੁੰਦੇ ਸੀ। ਹਾਂ,
ਅੱਛਾ, ਇਹ ਚੰਗੇ ਕਬੂਤਰ ਸੀ ਆਪਣੇ ਪਿੰਡ ਦੇ ਕਹਿ ਲਓ।
ਪਿੰਡ ਦੇ, ਹਾਂ, ਪੁਰਾਣੇ ਖਿਡਾਰੀ। ਤੇ ਇੱਕ ਮੱਦੋ ਕਹਿੰਦਾ ਅਮਰ ਸਿੰਘ ਹੁੰਦਾ ਸੀ, ਇੱਕ ਭਾਨ ਹੁੰਦਾ ਸੀ, ਇੱਕ ਭੰਗੂ ਹੁੰਦਾ ਸੀ।
ਹਾਂ, ਹੂੰ
ਜਿਹੜਾ ਭੰਗੂ ਸੀ ਉਹਦੇ ਕੋਲੇ ਵੀ ਡੇਢ ਦੋ ਸੌ ਢਾਈ ਸੌ ਕਬੂਤਰ ਰੱਖਿਆ ਹੁੰਦਾ ਸੀ। ਉਹਦਾ ਦਸਾਂ ਮੰਜਿਆਂ ਦੀ ਬੈਠਕ, ਕੱਚਾ ਖੁੱਡਾ ਹੁੰਦਾ ਸੀ, ਉਹਦੇ 'ਚ ਰੱਖੇ ਹੁੰਦੇ ਸੀ।
ਇੱਕ ਅਮਰ ਸਿੰਘ, ਇੱਕ ਭਾਨ ਤੇ ਇੱਕ ਟੁੰਡਾ, ਗੁਰਨਾਮ ਟੁੰਡਾ, ਉਹਦੇ ਅਸੀਂ ਕੋਲੇ ਜਾਂਦੇ ਹੁੰਦੇ, ਉਹਦਾ ਇੱਕ ਗੁੱਟ ਵੱਡੇ ਨਹੀਂ, ਉਹ ਮੱਦੋ ਕਹਿੰਦਾ ਸੀ।
ਉਹ ਵੀ ਆਪਣੇ ਪਿੰਡ ਦਾ ਸੀ?
ਇਹ ਸਾਰਾ ਟੋਲਾ ਪੁਰਾਣਿਆਂ ਕਬੂਤਰਾਂ ਵਾਲਿਆਂ ਦਾ ਸੀ, ਇਹਨਾਂ ਕੋਲੋਂ ਸਿੱਖੇ ਸੀ ਕੰਮ।
ਤੁਸੀਂ ਵੀ
ਹਾਂ, ਇਹਨਾਂ ਕੋਲ, ਇਹਨਾਂ ਦੇ ਕੋਲੇ ਰਹਿਣਾ, ਖੁੱਡੇ ਸਾਫ਼ ਕਰ ਦੇਣੇ, ਇਹਨਾਂ ਨੇ ਕਹਿਣਾ ਪਾਣੀ ਲਿਆਓ, ਫਿਰ ਸਾਨੂੰ ਦੱਸਣਾ ਐਂ ਕੱਲ੍ਹ ਨੂੰ ਛੱਡਣਾ, ਐਂ ਪਰਸੋਂ ਨੂੰ ਡਾਉਣਾ।
ਇਹਨੂੰ ਫੜਨ ਦਾ ਵੀ ਤਰੀਕਾ ਭਾਈ ਇੱਥੋਂ ਆਏ।
ਹਾਂ, ਫੜਨਾ ਕਬੂਤਰ ਬਹੁਤ ਵਧੀਆ, ਕਈਆਂ ਨੂੰ ਫੜਨਾ ਨਹੀਂ ਤਾਂ ਉਹੀ ਫੜ ਲੈਂਦੇ। ਕਬੂਤਰ ਦੇ ਦੋਨੋਂ ਖੰਭ ਵਿੱਚ ਹੋਣ ਉਤਲੇ ਫਰ, ਜੇ ਥੱਲਿਓਂ ਫੜ ਲਿਆ ਉਹਨੇ ਖੰਭ ਮਾਰ ਕੇ ਐਂ ਭੰਨ ਦੇਣਾ, ਉੱਤੋਂ ਕਬੂਤਰ ਨੂੰ ਫੜੋ, ਘੁੱਟੋ ਨਾ।
ਹਾਂ
ਇਹ ਜਿਹੀਆਂ ਉਹਨਾਂ ਨੇ ਸਾਰੀਆਂ ਗੱਲਾਂ ਦੱਸਣੀਆਂ।
ਹਾਂ
ਆ ਜਿਹੜੇ ਹੁਣ ਦੇ ਮੁੰਡੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਮਹਿੰਗਾ ਨਾਗ ਕਿਹੜਾ ਸੀ, ਅਰਜਨ ਬੈਲੀ ਕਿਹੜਾ, ਦੂਜਾ ਅਰਜਨ ਕਿਹੜਾ ਸੀਗਾ, ਨਿਚਾਰ, ਸਾਰਿਆਂ ਦੇ ਰੱਖੇ ਵੇ ਸੀਗੇ।
ਹੂੰ ਨਾ ਸਹੀ ਆ।
ਹਾਂ,
ਤੇ ਹੋਰ ਨੇੜੇ ਤੇੜੇ ਆਪਣੇ ਨਾਮੀ ਬੰਦੇ ਕਿਹੜੇ ਹੋਏ ਹੋਰ?
ਨਾਮੀ ਬੰਦੇ ਇਹੀ ਭੰਗੂ, ਇਹ ਜਿਹੜਾ ਅਮਰ ਸਿੰਘ ਸੀ ਮੱਦੋਕੇ ਵਾਲਾ, ਇਹਦੀ ਕੋਕਰੀ ਦਾ ਬੌਰੀਆ ਸੀ, ਉਹਦੇ ਨਾਲ ਬਾਜੀ ਪੈਂਦੀ ਹੁੰਦੀ ਸੀ।
ਹੂੰ ਅੱਛਾ ਅੱਛਾ।
ਉਦੋਂ ਤਿੰਨ ਸੌ ਨੂੰ, ਪੰਜ ਸੌ ਨੂੰ, ਚਾਰ ਸੌ ਨੂੰ ਮੈਂ ਮਿਲਦੀ ਸੀ, ਤੇ ਉਦੋਂ ਇਹਨਾਂ ਦੀਆਂ ਚਾਰ ਚਾਰ ਹਜ਼ਾਰ ਦੀਆਂ ਬਾਜੀਆਂ ਦੋਨਾਂ ਦੀਆਂ ਆਪੋ ਵਿੱਚ ਹੀ ਖਹਿੰਦੀਆਂ।
ਇੰਨਾ ਉਦੋਂ ਵੀ ਮਹਿੰਗਾ ਸੀ ਕੰਮ ਕਬੂਤਰਾਂ ਦਾ ਬਾਈ ਜੀ?
ਉਦੋਂ ਇਹ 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 ਦੋਨੋਂ ਇੱਕ ਦੂਜੇ ਨਾਲ ਖਹਿੰਦੇ ਸੀ, ਪੂਰੇ ਖਿਡਾਰੀ ਮੰਨੇ ਵੇ ਸੀ। ਇਹਨਾਂ ਦੀ ਬਾਜੀ ਚਾਹੇ ਜਿੱਤਵਾਲ ਦੀ ਹੋਣੀ, ਚਾਹੇ ਮੱਦੋਕਿਆਂ ਦੀ ਹੋਣੀ।
ਤੇ ਐਂਟਰੀ ਫੀਸ ਕੀ ਹੁੰਦੀ ਸੀ?
ਹਾਂ, ਐਂਟਰੀ ਇਹਨਾਂ ਦੀ ਪਹਿਲਾਂ ਚਾਰ ਚਾਰ ਹਜ਼ਾਰ, ਲੋਕਾਂ ਨੇ ਕਹਿਣਾ ਉਹ ਚਾਰ ਹਜ਼ਾਰ ਲਾਤਾ। ਉਦੋਂ ਚਾਰ ਹਜ਼ਾਰ ਦੀਆਂ ਤਿੰਨ ਮਈਆਂ ਚਾਰ ਆਉਂਦੀਆਂ ਸੀ। ਤੇ ਚਾਹੇ ਕਿਤੇ ਇਹ ਬੌਰੀਆ ਜਿੱਤ ਗਿਆ, ਚਾਹੇ ਕਿਤੇ ਅਮਰ ਸਿੰਘ ਜਿੱਤ ਗਿਆ। ਅਮਰ ਸਿੰਘ ਦਾ ਕੱਦ ਥੋੜ੍ਹਾ ਜਿਹਾ ਛੋਟ।
ਕਿਹੜੇ ਕਿਸਾਨ ਦੀ ਗੱਲ ਹੋਊਗੀ ਇਹ?
ਇਹ ਹੋਊ ਮੈਨੂੰ ਉਮੀਦ ਆ ਬਈ ਇਹ ਘੱਟੋ ਘੱਟ ਇਹਨੂੰ ਸੱਠ ਸਾਲ ਹੋ ਗਏ ਹੋਣੇ, ਸੱਠ ਪੰਜਾਹ ਪਚਵੰਜਾ ਉਦੋਂ ਬਾਈ।
ਚਾਰ ਹਜ਼ਾਰ ਰੁਪਈਆ ਬਹੁਤ ਬਣ ਜਾਂਦਾ ਸੱਚ,
ਉਦੋਂ ਤੈਨੂੰ ਦੱਸਿਆ ਤਿੰਨ ਸੌ ਨੂੰ ਤਾਂ ਮੈਂ ਮਿਲਦੀ ਸੀ। ਜਦੋਂ ਕਹਿਣਾ ਪੰਜ ਪੰਜ ਹਜ਼ਾਰ ਦੀਆਂ ਬਾਜੀਆਂ ਪਈਆਂ, ਲੋਕ ਵੇਂਹਦੇ ਹੁੰਦੇ ਸੀ।
ਗੱਲਾਂ ਹੁੰਦੀਆਂ।
ਹਾਂ, ਤੇ ਉਦੋਂ ਪੰਜ ਹਜ਼ਾਰ
ਡੀ ਟੀ ਚੌਦਾਂ ਟਰੈਕਟਰ ਵੀ ਇੰਨੇ ਕੁ ਦਾ ਆ ਜਾਂਦਾ ਹੋਊਗਾ, ਚਾਰ ਹਜ਼ਾਰ ਦਾ
ਉਦੋਂ ਤਾਂ ਤਿੰਨ ਪੰਜ ਹਜ਼ਾਰ ਦਾ ਛੇ ਦਾ ਜੀਟੀ ਸ਼ਹਿਰ।
ਡੀ ਟੀ ਚੌਦਾਂ ਆ ਜਾਂਦਾ ਹੋਊ।
ਹਾਂ, ਤੇ ਜਦੋਂ ਜਾਣਾ ਇਹਨਾਂ ਨੇ ਚਾਰ ਵਜੇ, ਅਮਰ ਸਿਆਂ ਗਈ, ਉਹਨੇ ਕਹਿਣਾ ਜਾਣ ਦੇ ਜਾਂਦੀ ਹੈ, ਬਾ ਪੈਰਾਂ 'ਚ ਹੀ ਕਿਸੇ ਪੰਜ ਮਿੰਟ ਉਹਦਾ ਪਹਿਲਾਂ ਪੈ ਗਿਆ। ਇਹ ਘੱਟੋ ਘੱਟ ਇਹਨਾਂ ਦੀਆਂ ਪੂਰੀਆਂ ਖੇਮੀਆਂ ਬਾਜੀਆਂ ਪੈਂਦੀਆਂ ਸੀ। ਤੇ ਜਿਵੇਂ ਹੁਣ ਤਾਂ ਜੇ ਮਾੜਾ ਜਿਹਾ ਕਿਸੇ ਨਾਲ ਗੱਲਬਾਤ ਹੋ ਗਈ ਲੜ ਪੈਂਦੇ ਆ, ਲੜਨ ਵਾਲਾ ਗੱਲ ਹੀ ਨਹੀਂ।
ਹੂੰ ਹੂੰ
ਇਕੱਠਿਆਂ ਨੇ ਬਹਿ ਕੇ ਚਾਹ ਪੀਣੀ, ਇਕੱਠਿਆਂ ਨੇ ਬੈਠੇ ਰਹਿਣਾ। ਲੈ ਬਈ ਤੇਰੇ ਵਾਲਾ ਦੋ ਮਿੰਟ ਪਹਿਲਾਂ ਬਾਈ ਲੈ ਜਾ ਪੈਸੇ, ਜਿੱਤ ਗਿਆ, ਪਾ ਲਾ ਹੁਣ ਕੱਲ੍ਹ ਦੀ ਨਹੀਂ ਪਰਸੋਂ ਦੀ ਫੇਰ ਪਾ ਲਾ, ਐਂ ਪਾਉਂਦੇ ਸੀ।
ਹੂੰ
ਹਾਂ,
ਹੂੰ ਸਹੀ ਆ, ਸਹੀ ਆ। ਤੇ ਕੈਨੇਡਾ 'ਚ ਵੀ ਬਾਜ਼ੀਆਂ ਬਹੁਤ ਕਰਾਉਂਦੇ ਆ ਬਈ ਉਹ, ਉੱਥੇ ਠੰਡ ਜੀ ਘੱਟ ਆ, ਗਰਮੀ ਘੱਟ ਆ, ਤੇ ਕਹਿੰਦੇ ਦੋ ਦੋ ਦਿਨ ਵੀ ਚੱਲ ਪੈਂਦੀ ਆ।
ਬਹੁਤ ਚੱਲ ਪਈਆਂ। ਹਾਂ ਹਾਂ, ਘੱਟ ਹੈ। ਕਿਤੇ ਆਪਣੇ ਜਾਨਵਰ ਇੱਧਰੋਂ ਜਾਣ ਨਾ ਚੰਗੇ, ਨਹੀਂ ਛੱਡਦੇ ਉੱਧਰ,
ਉਹ ਆਪਣੇ ਇੱਧਰੋਂ ਹੀ ਲੈ ਲੂ ਕੇ ਗਏ ਆ ਉਹ।
ਲੈ ਕੇ ਤਾਂ ਜਾਂਦੇ ਆ ਬਾਈ। ਮੈਂ ਤੈਨੂੰ ਦੱਸ ਦਿੰਦਾ, ਕਿੰਨਾ ਕਬੂਤਰ ਵਾਲੇ ਨਾਲ ਲਿਆ ਜਾ, ਕਬੂਤਰ ਵਾਲਾ ਸਹੀ ਕਬੂਤਰ ਨਾ ਖੁੱਡੇ ਚੋਂ ਦੇਊ ਚੱਕ ਕੇ।
ਹਾਂ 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 ਜੜ
ਇਹ ਪੱਕਾ ਤਜਰਬਾ, ਕੋਈ ਕਹਿ ਦੇਵੇ ਮੈਂ ਦਿੰਦਾ, ਮੂਲੋਂ ਸਕਾ ਭਰਾ ਉਹਨੂੰ ਤਾਂ ਭਾਵੇਂ ਦੇ ਦੇਵੇ, ਨਹੀਂ ਜੋੜੇ ਵਿੱਚ ਦੋ ਤਿੰਨ ਨਰਮ ਲਿਆ ਕੇ ਛੱਡ ਲੈਣੇ। ਲਾ ਬਈ ਫਿਰ ਤੈਨੂੰ ਆਹ ਸਿਰੇ ਦੇ ਦਿੰਦਾ,
ਹਰੇਕ ਨੂੰ ਸਿਰੇ ਤੇ ਕਹਿ ਕੇ ਦੇਣੇ ਆ।
ਇਹ ਸਾਰੇ ਕਬੂਤਰਾਂ ਨੂੰ ਮੂਲੋਂ ਲਿਆ ਜਾ ਹੁੰਦੇ ਮੁੰਡਿਆਂ ਦੀ, ਉਹ ਤਾਂ ਦੇ ਦੇਣਗੇ ਤੇ ਪਰ ਨਹੀਂ ਨਹੀਂ ਕਬੂਤਰ ਤਾਂ ਇਹਨਾਂ ਨੂੰ ਨਾ ਸਮਝ ਲਾ, ਜਿਹੇ ਜਿਹਾ ਮਾਂ ਪਿਓ ਆ ਉਹੋ ਜਿਹੇ ਕਬੂਤਰ ਆ।
ਹਾਂ ਹਾਂ, ਸਹੀ ਆ ਗੱਲਾਂ। ਤੇ ਮੈਂ ਕਿਹਾ ਵੀ ਕੱਲ੍ਹ ਨੂੰ ਜਾਣਾ ਸੀਗਾ, ਮੈਂ ਕਿਹਾ ਵੀ ਤੁਹਾਨੂੰ ਮੁਲਾਕਾਤ ਕਰਾਈ, ਕਿਉਂਕਿ ਦਰਸ਼ਕਾਂ ਨੂੰ ਵੀ ਉਡੀਕ ਹੁੰਦੀ ਆ ਤੁਹਾਡੇ ਗੱਲਾਂ ਬਾਤਾਂ ਦੀ।
ਅੱਛਾ, ਨਹੀਂ ਨਹੀਂ ਬਹੁਤ ਵਧੀਆ ਹੋ ਗਿਆ, ਚਲੋ ਮੈਨੂੰ ਵੀ। ਹਾਂ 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 ਬਾਤਾਂ ਦੀ।
ਦੇਖੋ ਜਾਣਕਾਰੀ ਠੀਕ ਆ ਕਿ ਦਰਸ਼ਕਾਂ ਕੋਲ ਵੀ ਬਹੁਤ ਆ, ਇਹਦਾ ਗੱਲਾਂ ਬਾਤਾਂ ਪੁਰਾਣੀਆਂ।
ਹਾਂ ਹਾਂ ਹੋਰ ਗੱਲ ਆ, ਆਪਾਂ ਮਹਾਰਾਜ ਤੋਂ ਡਰ ਕੇ ਕਹਿੰਦੇ ਆ, ਔਲਾ ਪਿਆ ਹੋਵੇ, ਬੱਚਾ ਨਾ ਨਿਕਲਦਾ ਹੋਵੇ, ਮਰਿਆ ਹੋਵੇ, ਉਹ ਵੀ ਮੈਂ ਕੱਢੂੰਗਾ, ਵੱਢ ਕੇ ਵੀ ਕੱਢ ਦੂੰ ਚਾਕੂ ਨਾਲ ਪਾੜ ਕੇ ਅੰਦਰੋਂ।
ਹਾਂਜੀ। ਹਾਂ ਹਾਂ।
ਇੱਥੇ ਆਪਣੇ ਪਿੰਡ ਕੱਢਿਆ ਦਰਵੇਸ਼ਾਂ ਦੇ, ਉਹ ਖੜੀ ਆ, ਮੈਂ ਤਿੰਨ ਸੂਏ ਦਿੱਤੇ ਆ, ਚਾਕੂ ਨਾਲ ਪਾੜ ਕੇ ਕੱਢਿਆ, ਦੋ ਕਰਤੇ ਵਿਚਾਲਿਓ।
ਅੱਛਾ ਅੱਛਾ।
ਆਪਣੇ ਤੇ ਮਹਾਰਾਜ ਦਾ ਹੈ ਤੇ ਆਪਾਂ ਨੂੰ ਇਉਂ ਨਹੀਂ ਵੀ ਮੈਂ ਇੰਨੇ ਬੁਲਾ ਲੈਣੇ ਆ, ਮੈਂ ਬੰਦੇ ਦੇ ਘਰ ਵੱਲ ਦੇਖਣਾ। ਜੇ ਮੈਂ ਦੇਖ ਲਿਆ ਨਾ ਵੀ ਇਹ ਦਿਹਾੜੀ ਲੈ ਕੇ ਆਇਆ, ਦਿਹਾੜੀ ਕਰਕੇ ਦੋ ਸੌ ਵੀ ਲੈ ਕੇ ਡੇਢ ਸੌ ਵੀ ਤੁਰ ਪੈਣਾ, ਜੇ ਚੰਗਾ ਉਹ ਤੋਂ ਪੰਜ ਸੌ ਲੈ ਲੈਣਾ, ਸੱਤ ਸੌ ਵੀ ਲੈ ਘਰ ਦੇਖ ਕੇ।
ਹਾਂ, ਵੀ ਦੇਣ ਜੋਗਾ ਤਾਂ। ਹਾਂ, ਸਹੀ ਆ। ਹੂੰ,
ਤੇ ਅੱਜ ਤਾਈਂ ਮੈਂ ਬੱਚਾ ਨਹੀਂ ਛੱਡਿਆ।
ਸਹੀ ਆ ਗੱਲ।
ਹਾਂ, ਕੱਢ ਦੇਈਦਾ, ਕਿੰਨਾ ਮੁੱਖਾ ਹੋਵੇ, ਮਰਿਆ ਹੋਵੇ, ਭਾਵੇਂ ਸੜਿਆ ਪਿਆ, ਮੈਂ ਉਹ ਵੀ ਕੱਢ ਦੇਣਾ।
ਲੱਤ ਬਾਂਹ ਉੱਤਰੀ ਚੜਾ ਦਿੰਦੇ ਹੋ ਮੱਝ ਗਾਂ ਦੇ, ਬਾਹੀਂ ਲੱਤ ਹੀ ਹੁੰਦੀ ਆ, ਬਾਂਹ ਤਾਂ ਹੁੰਦੀ ਨਹੀਂ।
ਹਾਂ, ਲੱਤ ਬਾਂਹ ਵੀ ਪਸ਼ੂ ਦੀ ਚੜਾ ਦੇਈਦੀ ਹੈ। ਹਾਂ, ਲੱਤ ਨਹੀਂ, ਮੂਹਰਲੀ ਲੱਤ ਨਿਕਲਦੀਆਂ, ਉਹ ਕਈਆਂ ਦੀਆਂ ਦੋਨੋਂ ਨਿਕਲ ਜਾਂਦੀਆਂ, ਉਹ ਵੀ ਦੋਨੋਂ ਬਾਰੇ ਲਾ ਕੇ ਚੜਾ ਦਿੰਦੀਆਂ।
ਹਾਂ ਹਾਂ,
ਅਗਲੇ ਨੂੰ ਕਹੀਦਾ ਤਿੰਨਾਂ ਚੌਂ ਦਿਨਾਂ ਨੂੰ ਸਿੱਧੀ ਤੁਰੂਗੀ।
ਸਹੀ ਆ,
ਹਾਂ, ਮਹਾਰਾਜ ਦਾ ਵਰ ਦਿੱਤਾ ਸਾਨੂੰ, ਆਪਣੀ ਚੌਥੀ ਪੀੜ੍ਹੀ ਹੋ ਗਈ ਇਸ ਕੰਮ 'ਚ।
ਬਿਲਕੁਲ। ਨਹੀਂ ਨਹੀਂ, ਚੌਥੀ ਪੀੜ੍ਹੀ ਇਸ ਕੰਮ 'ਚ ਹੀ।
ਹਾਂਜੀ, ਸਾਡਾ ਹਾਂ
ਸੁੱਤ ਪਹਿਲਾਂ ਵੀ ਕਬੂਤਰ ਰੱਖੇ ਸੀ ਕਿਸੇ ਦੇ ਕਿ ਜਾਂ ਇਸੇ ਕੰਮ 'ਚ?
ਸਾਡੇ ਤੋਂ ਪਹਿਲਾਂ ਸਾਡੇ ਬਾਬੇ ਦੇ ਸੀ, ਭਾਨੇ ਬੁੜੇ ਦੇ, ਜਿਹੜਾ ਆਪਣਾ ਠੇਕਾ ਗੌਰਾ ਪੱਤੀ ਵਾਲਾ ਪੁਰਾਣਾ ਵੱਜਦਾ ਨਾ, ਉਹਦੇ 'ਚ ਰੱਖੇ ਹੁੰਦੇ ਸੀ।
ਹੂੰ ਹੂੰ।
ਇੱਕ ਸੂਟੀ ਕਾ ਕਰਤਾਰ ਹੁੰਦਾ ਸੀ, ਇੱਕ ਸਾਡਾ ਬਾਬਾ, ਇਹ ਛੱਡਦੇ ਹੁੰਦੇ ਸੀ ਕਬੂਤਰ।
ਅੱਛਾ, ਕਬੂਤਰ। ਅੱਛਾ, ਕਿੱਥੋਂ ਤਾਂ ਗੱਲ ਆਈ ਆ ਫਿਰ ਤੁਹਾਡੇ ਤੇ ਗੱਲ ਪੁਰਾਣੀ।
ਹਾਂ ਹਾਂਜੀ, ਜਿਹੜਾ ਸਾਡਾ ਨਾ ਪੜਦਾਦਾ ਸੀ, ਉਹ ਨਹੀਂ ਅਸੀਂ ਦੇਖਿਆ।
ਹੂੰ। ਹਾਂ
ਹੁਣ ਜਿਹੜੇ ਸੌ ਸਾਲ ਦੇ ਬੁੜੇ ਆ ਉਹ ਦੱਸਦੇ ਆ, ਉਦੋਂ ਦਾਈ ਤੇ ਬੱਚੇ ਦੀ ਪੈਦਾਇਸ਼ ਨਹੀਂ ਹੁੰਦੀ, ਹਸਪਤਾਲ ਨਹੀਂ ਸੀ ਹੁੰਦੇ, ਉਹਦੇ ਕੋਲੇ ਬੱਕਰੀਆਂ ਹੁੰਦੀਆਂ ਸੀ ਪੰਦਰਾਂ ਵੀਹ, ਉਹਦੇ ਕੋਲੇ ਖੇਤਾਂ 'ਚ ਜਾ ਵੜਨਾ, ਬਾਬਾ ਦਾਈ ਨੇ ਕਿਹਾ ਵੀ ਬੱਚਾ ਪੈਦਾਇਸ਼ ਨਹੀਂ ਲਿਆਉਂਦਾ।
ਹਾਂ ਹਾਂ ਹਾਂ
ਉਹਨੇ ਆ ਕੇ ਅਗਲੇ ਦੇ ਬਾਹਰ 'ਚ ਖੜ ਕੇ ਉਹਨੇ ਕਹਿਣਾ ਭਾਈ ਬੰਦੇ ਨੂੰ ਭੇਜ ਦਿਓ, ਮੇਰੀਆਂ ਅੱਖਾਂ ਬੰਨ੍ਹ ਦੇਵੇ ਦੁਪੱਟੇ ਨਾਲ ਘੁੱਟ ਕੇ, ਚਾਰ ਇਕੱਠੇ ਲੜ ਕਰਕੇ ਅੱਖਾਂ ਬਣਾ ਕੇ ਬੱਚੇ ਦੀ ਪੈਦਾਇਸ਼ ਕਰਾ ਕੇ, ਖਾਲੀ ਪਾਣੀ ਨਾਲ ਹੱਥ ਧੋ ਕੇ, ਤੇ ਚਾਹ ਨਹੀਂ ਸੀ ਪੀਂਦਾ ਹੁੰਦਾ, ਉੱਠ ਜਾਂਦਾ ਸੀ।
ਹਾਂ। ਇਹੋ ਜਿਹੇ ਬੰਦੇ ਵੀ ਰਹੇ ਆ।
ਹਾਂ, ਇਹੋ ਜਿਹਾ ਬੰਦਾ ਸੀਗਾ। ਤੇ ਉਦੋਂ ਬਾਅਦ ਸਾਡਾ ਬਾਬਾ ਆ ਗਿਆ ਭਾਨਾ, ਉਹ ਮਈਆਂ ਦਾ ਕੰਮ, ਔਲਿਆਂ ਦਾ, ਪਸ਼ੂਆਂ ਢਿੱਲਿਆਂ ਦਾ।
ਹਾਂ ਹਾਂ।
ਉਦੋਂ ਬਾਅਦ ਸਾਡਾ ਬਜ਼ੁਰਗ ਆ, ਚੌਥੇ ਥਾਂ ਮੈਂ ਆਇਆ।
ਹੂੰ
ਹਾਂਜੀ, ਜਿਹੜਾ ਪੜਦਾਦਾ ਸੀ, ਹਜੇ ਜਿਹੜੇ ਮੰਜਿਆਂ ਤੇ ਬੈਠੇ ਨਾ ਸੌ ਸੌ ਸਾਲ ਦੇ, ਉਹ ਦੱਸਦੇ ਹੁੰਦੇ ਆ, ਉਹ ਸੋਭੇ ਕਿ ਉਹ ਤੁਹਾਡੇ ਤਾਂ ਬਸ ਬੋਹੜ ਦੇ ਥਾਂ ਬੋਹੜ ਹੀ ਲੱਗੀ ਜਾਂਦਾ।
ਹੂੰ
ਹਾਂ, ਉਹਨੇ ਬੱਚਿਆਂ ਦੀ ਪੈਦਾਇਸ਼ ਕਰਨੀ, ਅੱਖਾਂ ਬੰਨ੍ਹ ਕੇ ਖੱਦਰ ਦੇ ਦੁਪੱਟੇ ਨਾਲ ਪੈਦਾਇਸ਼ ਕਰਾ ਦੇਣੀ।
ਹੂੰ।
ਫਿਰ ਉਹਨੇ ਤੁਰਨ ਲੱਗੇ ਨੇ ਕਹਿਣਾ ਭਾਈ ਬੱਚਾ ਤੁਸੀਂ ਦੇਖ ਲਓ, ਗੁੱਡਾ ਇੱਕ ਗੁੱਡੀ ਆ, ਮੈਂ ਬੱਚੇ ਦੀ ਪੈਦਾਇਸ਼ ਕਰਾਇਆ। ਆਹ ਕੁਛ ਸੀ ਉਹਦੇ ਕੋਲ।
ਵਾਹ, ਚੰਗਾ ਵੀ, ਸਤਿ ਸ੍ਰੀ ਅਕਾਲ।
ਹਾਂ, ਤੇ ਪਾਣੀ ਵੀ ਨਹੀਂ ਸੀ ਪੀਂਦਾ ਫੋਕਾ ਕਿਸੇ ਦੇ ਘਰੋਂ, ਸਾਬਣ ਨਾਲ ਹੱਥ ਜ਼ਰੂਰ ਧੋ ਲਾਉਣੇ। ਉਹਨੇ ਕਹਿਣਾ ਭਾਈ ਹੁਣ ਤੁਸੀਂ ਦੇਖ ਲਓ ਅੰਦਰ ਜਾ ਕੇ।
ਹੂੰ, ਸਹੀ ਹੈ, ਦੇਖ ਵੱਡੀ ਗੱਲ ਸੀ।
ਹਾਂ, ਆਹ ਗੱਲ ਸੀ। ਹਾਂ, ਜਿਹੜੇ ਬੁੜੇ ਹਜੇ ਜਿਉਂਦੇ ਆ ਉਹ ਦੱਸ ਦਿੰਦੇ ਆ ਵੀ ਉਹ ਸੋਭਾ ਬੁੜਾ ਐਂ ਕਰਦਾ ਹੁੰਦਾ ਸੀ।
ਤੇ ਤੇ ਠੀਕ ਹੈ ਬਾਬਾ ਜੀ, ਫਿਰ ਮਿਲਦੇ ਹਾਂ ਅਗਲੀ ਵਾਰੀ ਆਪਾਂ, ਹਨਾ।
ਚ- ਹਾਂ, ਮਹਾਰਾਜ ਸੁੱਖ ਰੱਖੇ ਤੈਨੂੰ, ਵਧੀਆ ਰਵੇਂ ਉੱਧਰ।
ਤੇ ਆ ਜਾਣਾ ਆਪਾਂ ਹੋਰ ਡੇਢ ਦੋ ਮਹੀਨੇ ਨੂੰ ਫੇਰ ਆ ਜਾਣਾ।
ਚੱਲ ਕੋਈ ਨਹੀਂ, ਦੋ ਮਹੀਨੇ ਵੀ ਕੱਢਣੇ ਆਪਦੇ ਦੇਸ਼ ਬਿਨਾਂ ਬਹੁਤ ਔਖੇ।
ਆਇਆ ਤਾਂ ਔਖਾ ਹੀ ਆ, ਤੇ ਚਲੋ ਕੋਈ ਨਹੀਂ, ਮਿਲਦੇ ਹਾਂ ਦਰਸ਼ਕੋ।
ਹੁਣ ਆਪਾਂ ਸਵੇਰੇ ਉੱਠ ਜਾਂਦੇ ਆ ਤੇ ਪਿੰਡ ਘਰੇ ਦਿਨ ਚ ਨੂੰ ਭੱਜ ਕੇ ਆਉਂਦੇ ਵੀ ਘਰੇ ਚੱਲੀਏ, ਹੈ ਨਾ।
ਹਾਂ ਹਾਂਜੀ।
ਹਾਂ।